ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣਗੀਆਂ। ਬਿਲਕੁਲ ਇਹ ਲਾਈਨਾਂ ਸਹੀ ਬੈਠਦੀਆਂ ਨੇ ਉਸ ਸਮੇਂ ਦੇ ਗੱਭਰੂਆਂ ਤੇ, ਜਦੋਂ ਸਾਰਾ ਦਿਨ ਖੇਤਾਂ 'ਚ ਕੰਮ ਕਰਨਾ, ਚੰਗੀ ਖੁਰਾਕ ਤੇ ਉੱਤੋਂ ਚੌੜੀਆਂ ਛਾਤੀਆਂ ਤੇ ਲੰਬੇ ਕੱਦ ਗੱਭਰੂਆਂ ਦੀ ਪਹਿਚਾਣ ਸਨ। ਬਿਮਾਰੀਆਂ ਕੀ ਹੁੰਦੀਆਂ ਪਤਾ ਹੀ ਨਹੀਂ ਹੁੰਦਾ ਸੀ। ਪੁਰਾਣੇ ਸਮੇਂ ਦੇ ਗੱਭਰੂਆਂ ਦੇ ਮੁਕਾਬਲੇ ਜੇਕਰ ਗੱਲ ਕਰੀਏ ਅੱਜ ਦੇ ਮਸ਼ੀਨੀ ਯੁੱਗ ਦੀ, ਤਾਂ ਨੌਜਵਾਨ ਆਲਸੀ, ਨਸ਼ੇੜੀ ਹੋ ਗਏ ਨੇ। ਨਾ ਸਰੀਰ ਦੀ ਅਹਿਮੀਅਤ ਤੇ ਨਾ ਹੀ ਜੀ ਤੋੜ ਮਿਹਨਤ ਦਾ ਲਾਲਚ, ਪਰ ਚੰਗੀ ਦਿੱਖ ਦੀ ਚਾਹ ਵਿੱਚ ਪਹੁੰਚ ਜਾਂਦੇ ਨੇ ਜਿਮ। ਜਿਮ ਜਾ ਕੇ ਵੀ ਨੌਜਵਾਨ ਕਈ ਕਿਸਮ ਦੀਆਂ ਗਲਤੀਆਂ ਕਰਦੇ ਨੇ ਤੇ ਨੌਜਵਾਨਾਂ ਦੇ ਸਰੀਰ ਲਈ ਨਾ ਸਿਰਫ ਇਹ ਨੁਕਸਾਨਦਾਇਕ ਹੈ, ਬਲਕਿ ਸਾਰੀ ਜ਼ਿੰਦਗੀ ਪਛਤਾਵੇ ਦਾ ਕਾਰਨ ਇਹ ਗਲਤੀਆਂ ਰਹਿ ਜਾਂਦੀਆਂ ਨੇ। ਕੀ ਸੁਧਾਰ ਨੌਜਵਾਨਾਂ ਨੂੰ ਫਿੱਟ ਅਤੇ ਤੰਦਰੁਸਤ ਰੱਖ ਸਕਦੇ ਨੇ, ਕਿਸ ਤਰ੍ਹਾਂ ਨਾਲ ਕਰਨੀ ਚਾਹੀਦੀ ਹੈ ਕਸਰਤ, ਅਸੀਂ ਦੱਸਾਂਗੇ ਤੁਹਾਨੂੰ ਸਾਡੇ ਖਾਸ ਪ੍ਰੋਗਰਾਮ MINI POCKETFITNESS ਦੇ ਵਿੱਚ। ਇਸ ਹਫ਼ਤਾਵਾਰੀ ਪ੍ਰੋਗਰਾਮ ਵਿੱਚ ਮਿਸਟਰ ਪੰਜਾਬ ਰਹੇ ਸੁਖਰਾਜ ਸਾਨੂੰ, ਸਾਡੇ ਦਰਸ਼ਕਾਂ ਨੂੰ ਫਿਟਨੈਸ ਸੰਬੰਧੀ ਹਰ ਗੱਲ ਤੋਂ ਜਾਣੂ ਕਰਵਾਉਣਗੇ, ਜਿਸ ਤੋਂ ਅੱਜ ਦੇ ਕੁਝ ਨੌਜਵਾਨ ਅਣਜਾਣ ਨੇ।
ਜਿਮ ਅਤੇ ਫਿਟਨੈਸ ਨੂੰ ਲੈ ਕੇ ਅੱਜ ਦਾ ਜਿਹੜਾ ਯੂਥ ਹੈ, ਬਹੁਤ ਸਾਰੀਆਂ ਗਲਤੀਆਂ ਵੀ ਕਰ ਲੈਂਦਾ ਹੈ। ਕਈ ਵਾਰ ਦੇਖਿਆ ਗਿਆ ਹੈ ਕਿ ਯੂਥ ਵੱਲੋਂ ਜਿਮ ਨੂੰ ਲੈ ਕੇ ਕਈ ਵਾਰੀ ਵੱਡੇ ਵੱਡੇ ਸਰੀਰ ਦੇਖ ਕੇ ਜਿਮ ਨੂੰ ਅਪਣਾ ਤਾਂ ਲੈਂਦੇ ਨੇ, ਪਰ ਕਿਤੇ ਨਾ ਕਿਤੇ ਕੁਛ ਨਾ ਕੁਛ ਗਲਤੀਆਂ ਹੋ ਜਾਂਦੀਆਂ ਨੇ। ਤਾਂ ਉਹਨਾਂ ਗਲਤੀਆਂ ਤੋਂ ਕਈ ਤਰ੍ਹਾਂ ਦੀਆਂ ਚੀਜ਼ਾਂ ਵੀ ਸਿੱਖੀਆਂ ਜਾਂਦੀਆਂ ਨੇ। ਤਾਂ ਇਸੇ ਚੀਜ਼ ਨੂੰ ਲੈ ਕੇ ਅਸੀਂ ਹਫ਼ਤਾਵਾਰੀ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ ਤੇ ਮੇਰੇ ਨਾਲ ਨੇ ਅੱਜ ਸੁਖਰਾਜ ਮੋਮੀ। ਤਾਂ ਸੁਖਰਾਜ ਮੋਮੀ ਦੇ ਨਾਲ ਗੱਲਬਾਤ ਕਰਦੇ ਹਾਂ। ਇਸ ਤੋਂ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸੁਖਰਾਜ ਮੋਮੀ ਨੇ ਜਿਹੜੇ, ਉਹਨਾਂ ਨੇ ਕਈ ਵੱਡੇ ਮੁਕਾਮ ਹਾਸਲ ਕੀਤੇ ਹੋਏ ਨੇ ਛੋਟੀ ਉਮਰ ਦੇ ਵਿੱਚ ਹੀ। ਇਹਨਾਂ ਵੱਲੋਂ ਕਈ ਪ੍ਰੋਗਰਾਮ ਜਿਹੜੇ ਨੇ, ਰਿਐਲਿਟੀ ਸ਼ੋਅ ਨੇ, ਉਹਨਾਂ 'ਤੇ ਵੱਡੇ ਵੱਡੇ ਮੁਕਾਮ ਹਾਸਲ ਕੀਤੇ ਨੇ, ਕਈ ਜਿੱਤ ਵੀ ਪ੍ਰਾਪਤ ਕੀਤੀ ਹੈ ਕਈ ਰਿਐਲਿਟੀ ਸ਼ੋਜ਼ ਦੇ ਵਿੱਚ। ਤੇ ਹੁਣ ਜਿਹੜੇ ਨੇ ਉਹ ਬੋਡੀ ਬਿਲਡਿੰਗ ਦੀ ਦੁਨੀਆ ਵਿੱਚ ਵੀ ਆਪਣਾ ਨਾਮ ਕਾਫੀ ਉੱਚੇ ਪੱਧਰ 'ਤੇ ਲੈ ਕੇ ਜਾ ਚੁੱਕੇ ਨੇ ਅਤੇ ਨਵੇਂ ਯੂਥ ਜਿਹੜੇ ਆਉਣ ਵਾਲੀ ਜਨਰੇਸ਼ਨ, ਉਹਨਾਂ ਨੂੰ ਵੀ ਇੰਸਪਾਇਰ ਕਰ ਰਹੇ ਨੇ। ਤਾਂ ਉਹਨਾਂ ਨਾਲ ਹੀ ਅਸੀਂ ਜਿੰਮ ਨੂੰ ਲੈ ਕੇ ਕੁਝ ਗੱਲਾਂ ਜਿਹੜੀਆਂ ਨੇ, ਕੁਝ ਵਿਚਾਰ ਨੇ, ਉਹ ਸਾਂਝੇ ਕਰਾਂਗੇ ਤੇ ਸਾਨੂੰ ਦੱਸਣਗੇ ਕਿ ਕਿੱਥੇ ਕਿੱਥੇ ਗਲਤੀਆਂ ਹੋ ਰਹੀਆਂ ਨੇ ਤੇ ਕਿੱਥੇ ਕਿੱਥੇ ਜਿਹੜਾ ਸਾਡਾ ਯੂਥ ਆ, ਇੱਕ ਵੱਡੇ ਪੱਧਰ 'ਤੇ ਦੇਖਿਆ ਜਾਵੇ ਤਾਂ ਸਰੀਰ ਦੇਖ ਕੇ, ਵੱਡੇ ਸਰੀਰ ਦੇਖ ਕੇ, ਵੱਡੇ ਬੋਡੀ ਬਿਲਡਰ ਦੇਖ ਕੇ ਨਵਾਂ ਯੂਥ ਆ ਜਦੋਂ ਜਿੰਮ 'ਚ ਐਂਟਰ ਕਰਦਾ ਪਹਿਲੀ ਵਾਰੀ, ਕਿਹੜੀ ਉਮਰ ਹੋਣੀ ਚਾਹੀਦੀ ਆ ਤੇ ਕਿੱਥੇ ਗਲਤੀਆਂ ਹੁੰਦੀਆਂ ਨੇ ਯੂਥ ਵੱਲੋਂ?
ਫਸਟ ਆਫ ਆਲ ਕਿ thank you so ਮੱਚ ਜਿਹੜਾ ਚੈਨਲ ਸਾਡੇ ਐਥਲੀਟਸ ਨੂੰ ਹੋਰ ਪ੍ਰਮੋਟ ਕਰ ਰਿਹਾ। ਸੋ ਇਦਾਂ ਦੇ ਤੁਹਾਨੂੰ ਉਪਰਾਲੇ ਬਹੁਤ ਵਧੀਆ, thank you so ਮੱਚ ਕਿ ਤੁਸੀਂ ਇਦਾਂ ਦੇ ਉਪਰਾਲੇ ਕਰ ਰਹੇ ਆ ਕਿ ਐਥਲੀਟਸ ਜਿਹੜੇ ਅੱਗੇ ਆਉਣ। ਸੋ ਆਪਾਂ ਹਰੇਕ ਐਪੀਸੋਡ ਰੱਖਾਂਗੇ, ਹਰੇਕ ਵੀਕਲੀ ਰੱਖਾਂਗੇ, ਕਿਉਂਕਿ ਇਹ ਬਹੁਤ ਲੰਬਾ ਚੌੜਾ ਪ੍ਰੋਸੀਜਰ ਆ ਨਾ।
ਸੋ ਅੱਜ ਦੇ ਟਾਈਮ 'ਚ ਆਪਾਂ ਅੱਜ ਜੋ ਐਪੀਸੋਡ ਰੱਖ ਰਹੇ ਹਾਂ ਨਾ, ਇਹਦੇ 'ਚ ਸਿਰਫ ਆਪਾਂ ਦੱਸਾਂਗੇ ਕਿ ਹਾਂ ਵੀ ਯੂਥ ਕੀ ਏਜ ਹੋਣੀ ਚਾਹੀਦੀ ਆ ਉਹਦੀ, ਠੀਕ ਆ, ਅਤੇ ਕਦੋਂ ਉਹਨੂੰ ਕਿਸ ਟਾਈਮ 'ਤੇ ਕਿਹੋ ਜਿਹਾ ਨਿਊਟ੍ਰੀਸ਼ਨ ਖਾਣਾ ਚਾਹੀਦਾ ਆ, ਕਿਹੜੀਆਂ ਉਹ ਵਰਕਆਊਟ ਲਾਉਂਦੇ, ਐਕਸਰਸਾਈਜ਼। ਅੱਜ ਤੁਹਾਨੂੰ ਦੱਸਾਂਗੇ ਕਿ ਆਪਾਂ ਜਿਹੜੀਆਂ ਜਿਹੜੀਆਂ ਗਲਤੀਆਂ, ਮਿਸਟੇਕਸ ਆਪਣੇ ਬੱਚੇ ਜਿਹੜੇ ਨਿਊ ਜਰਨੀ ਸਟਾਰਟ ਕਰਦੇ ਨੇ, ਸੋ ਉਹਨਾਂ ਬਾਰੇ ਅੱਜ ਮੈਂ ਸਾਰੇ ਡਾਊਟਸ ਤੁਹਾਡੇ ਕਲੀਅਰ ਕਰੂੰਗਾ।
ਤੇ ਸੁਖਰਾਜ, ਦੇਖਿਆ ਜਾਵੇ ਪਹਿਲਾ ਐਕਸਪੀਰੀਅੰਸ ਤੁਹਾਡਾ ਕਿੱਦਾਂ ਦਾ ਸੀ? ਕਿਉਂਕਿ ਜਦੋਂ ਮੈਂ ਜਿੰਮ ਜਾਂਦਾ ਸੀਗਾ, ਕਿਤੇ ਨਾ ਕਿਤੇ ਗਲਤੀਆਂ ਮੇਰੇ ਤੋਂ ਵੀ ਹੁੰਦੀਆਂ ਸੀਗੀਆਂ ਇਹਨਾਂ ਚੀਜ਼ਾਂ ਲੈ ਕੇ, ਜਾਂ ਐਕਸਰਸਾਈਜ਼ ਪ੍ਰੋਪਰ ਨਹੀਂ ਲਾਉਣੀ, ਕੋਈ ਡਾਈਟ ਨੂੰ ਲੈ ਕੇ, ਜਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਤਾਂ ਜਿਹੜੇ ਅੱਜ ਦਾ ਯੂਥ ਆ, ਜਿੰਮ ਕਹਿਣਾ ਸੌਖਾ ਵਾ, ਪਰ ਗੱਲ ਕੀਤੀ ਜਾਵੇ ਜਦੋਂ ਜਿੰਮ ਜਾਣਾ ਤਾਂ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਜਾਂ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਸੀ?
ਸਰ ਦੇਖੋ, ਜਦੋਂ ਵੀ ਆਪਾਂ ਸਟਾਰਟ ਕਰਦੇ ਹਾਂ ਆਪਣੀ ਜਰਨੀ ਹੈ ਨਾ, ਸਾਰੇ ਮਿਸਟੇਕ ਕਰਦੇ ਨੇ, ਸਾਡੇ ਕੋਲ ਵੀ ਬਹੁਤ ਸਾਰੀਆਂ ਮਿਸਟੇਕਸ ਹੁੰਦੀਆਂ, ਜਿਵੇਂ ਕਿ ਐਕਸਰਸਾਈਜ਼ ਦਾ ਨਹੀਂ ਪਤਾ ਹੋਣਾ ਪ੍ਰੋਪਰ, ਨਾ ਸਾਨੂੰ ਕੋਈ ਦੱਸਣ ਵਾਲਾ ਹੀ ਸੀਗਾ ਉਸ ਟਾਈਮ 'ਚ। ਫਿਰ ਹੌਲੀ ਹੌਲੀ ਆਪਣੇ ਆਪ ਨੂੰ ਗਰੋ ਕੀਤਾ, ਠੀਕ ਆ। ਜਿਵੇਂ ਐਕਸਰਸਾਈਜ਼ ਲਾਈ ਜਾਣੀ, ਜੇ ਲਾਉਣ ਲੱਗ ਪਏ ਡੇਢ ਡੇਢ ਦੋ ਦੋ ਘੰਟੇ ਤੱਕ ਦੀ ਐਕਸਰਸਾਈਜ਼ ਆਪਣੀ ਖਿੱਚੀ ਜਾਣੀ। ਅਕਸਰ ਸਾਰੇ ਹੀ ਇੱਦਾਂ ਕਰਦੇ ਨੇ, ਜਿਹੜਾ ਵੀ ਨਵਾਂ ਯੂਥ ਆ, ਕਿ ਸ਼ਾਇਦ ਸਾਡੀ ਜ਼ਿਆਦਾ ਐਕਸਰਸਾਈਜ਼ ਲਾਉਣ ਨਾਲ ਹੈ ਨਾ ਕਿ ਮਸਲ ਗਰੋ ਹੋਊਗਾ, ਬਟ ਇੱਦਾਂ ਨਹੀਂ ਹੁੰਦਾ, ਇਹ ਸਾਰੀ ਮਿਸਗਾਈਡੈਂਸ ਆ। ਸੋ ਆਪਾਂ ਨੂੰ ਪ੍ਰੋਪਰ ਖਿਆਲ ਦੇ ਨਾਲ ਕਿਸੇ ਦੇ ਅੰਡਰ ਗਾਈਡੈਂਸ ਇਹ ਸਾਰੇ ਸੈੱਟ ਪ੍ਰੋਪਰ ਲਾਉਣੇ ਚਾਹੀਦੇ ਆ। ਸੋ ਐਕਸਰਸਾਈਜ਼ ਵੱਧ ਤੋਂ ਵੱਧ ਵੀ 45 ਮਿੰਟ ਦੀ ਹੋਣੀ ਚਾਹੀਦੀ ਆ, ਇਸ ਤੋਂ ਵੱਧ ਮੇਰੇ ਅਕੋਰਡਿੰਗਲੀ ਤਾਂ ਐਕਸਰਸਾਈਜ਼ ਨਹੀਂ ਹੁੰਦੀ।
ਕੁਝ ਲੋਕ ਇਹ ਵੀ ਚਾਹੁੰਦੇ ਨੇ ਕਿ ਜਿੱਦਾਂ ਤੁਸੀਂ ਕਿਹਾ ਵਾ ਕਿ 45 ਮਿੰਟ ਦੀ ਸਿਰਫ ਐਕਸਰਸਾਈਜ਼ ਹੋਣੀ ਚਾਹੀਦੀ ਆ, ਪਰ ਕੁਝ ਲੋਕ ਜਿਹੜੇ ਨੇ ਦਿਨ 'ਚ ਦੋ ਦੋ ਵਾਰ, ਤਿੰਨ ਤਿੰਨ ਵਾਰ ਐਕਸਰਸਾਈਜ਼ ਕਰਦੇ ਨੇ।
ਇਹ ਭਾਈ ਅਕੋਰਡਿੰਗ ਟੂ ਹੁੰਦਾ ਆ ਕਿ ਜੇ ਕੋਈ ਐਥਲੀਟ ਆ, ਕੋਈ ਬਾਡੀ ਬਿਲਡਿੰਗ ਦੀ ਤਿਆਰੀ ਕਰਦਾ ਪਿਆ ਨਾ, ਤਾਂ ਉਹਦਾ ਵਰਕਆਊਟ ਸ਼ਡਿਊਲ ਤਿੰਨ ਪਾਰਟਸ 'ਚ ਵੀ ਹੋ ਸਕਦਾ, ਕਿਉਂਕਿ ਉਹ ਸਵੇਰੇ ਵੀ ਕਾਰਡੀਓ ਆਪਣੀ ਫੈਟ ਬਰਨ ਦਾ ਕਰਦਾ ਕਰਕੇ ਨਾ, ਸਵੇਰੇ ਵੀ ਆਪਣਾ ਕਾਰਡੀਓ ਕਰ ਸਕਦਾ, ਵੇਟ ਟ੍ਰੇਨਿੰਗ ਆਪਣੇ ਦੁਪਹਿਰ ਦੇ ਟਾਈਮ ਰੱਖ ਸਕਦਾ, ਸ਼ਾਮ ਨੂੰ ਫੇਰ ਕਾਰਡੀਓ ਕਰ ਸਕਦਾ। ਬਟ ਬੱਚੇ ਹੀ ਕਰਦੇ ਆ, ਆਉਣ ਵਾਲਾ ਜਿਹੜਾ ਯੂਥ ਵਾ ਨਾ, ਉਹ ਕਿਸੇ ਨੂੰ ਦੇਖ ਕੇ ਕਿ ਹਾਂ ਵੀ ਯਾਰ ਉਹ ਬੰਦਾ ਡੋਲੇ ਤਕੜੇ ਆ, ਹੁਣ ਲਾ ਲਓ ਕਿ ਮੈਨੂੰ ਲਾ ਲਓ, ਚੱਲ ਥੋੜ੍ਹੇ ਬਹੁਤੇ ਹੈਗੇ ਨੇ, ਸੋ ਮੈਨੂੰ ਦੇਖ ਕੇ ਵੀ ਕਈ ਹੁੰਦਾ ਕਿ ਯਾਰ ਉਹ ਐਕਸਰਸਾਈਜ਼ ਲਾ ਰਿਹਾ, ਬਟ ਉਹਨਾਂ ਨੂੰ ਇਹ ਨਹੀਂ ਨੌਲੇਜ ਹੈਗੀ ਕਿ ਉਹਦਾ ਨਿਊਟ੍ਰੀਸ਼ਨ ਕੀ ਆ, ਉਹਦਾ ਲੈਵਲ ਵੈਲਿਊ ਕੀ ਆ, ਕਿ ਹੈ ਨਾ ਉਹ ਕਾਹਤੋਂ ਉਹ ਐਕਸਰਸਾਈਜ਼ ਲਾ ਰਿਹਾ। ਬਟ ਉਹ ਦੇਖ ਦੇਖ ਕੇ ਇੰਸਪਾਇਰ ਹੋ ਰਿਹਾ ਹੈ ਨਾ, ਬਟ ਉਹ ਗਲਤ ਆ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡਾ ਲੈਵਲ ਕੀ ਆ, ਕਿਉਂਕਿ ਅਸੀਂ ਵੀ ਜ਼ੀਰੋ ਤੋਂ ਸਟਾਰਟ ਕੀਤਾ ਹੈ ਨਾ, ਅੱਜ ਹੌਲੀ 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 ਗੇਨ ਕਰਦੇ ਆ ਰਹੇ ਹਾਂ, ਤੇ ਸਾਡੇ ਤੋਂ ਵੀ ਬਹੁਤ ਤਗੜੇ ਬੰਦੇ ਨੇ, ਹੁਣ ਉਹਨਾਂ ਦੀ ਐਕਸਰਸਾਈਜ਼ ਨਹੀਂ ਕਾਪੀ ਕਰ ਸਕਦੇ। ਸੋ ਹੌਲੀ ਹੌਲੀ ਸਟੈਪ ਬਾਈ ਸਟੈਪ ਆਪਾਂ ਅੱਗੇ ਦੀ ਅੱਗੇ ਜਾ ਸਕਦੇ ਹਾਂ।
ਇੱਕ ਸਹੀ ਉਮਰ ਕਿਹੜੀ ਹੋਣੀ ਚਾਹੀਦੀ ਹੈ ਜਦੋਂ ਅਸੀਂ ਜਿੰਮ ਸ਼ੁਰੂ ਕਰਦੇ ਹਾਂ ਜਾਂ ਕੋਈ ਐਕਸਰਸਾਈਜ਼ ਸ਼ੁਰੂ ਕਰਦੇ ਹਾਂ? ਸਹੀ ਉਮਰ ਕਿਹੜੀ ਹੋਣੀ?
ਸਹੀ ਉਮਰ ਤੁਸੀਂ ਅਗਰ ਤਾਂ ਆਪਾਂ ਵੇਟ ਟ੍ਰੇਨਿੰਗ ਦੀ ਲਾਈਏ ਤਾਂ ਉਹ ਤਾਂ 18 ਤੋਂ ਅਬਵ ਹੀ ਕਰਨਾ ਚਾਹੀਦਾ ਆ। ਅਤੇ ਬਾਕੀ ਆਪਾਂ ਕੋਈ ਵੀ ਐਕਸਰਸਾਈਜ਼ ਜਾਂ ਟਰੈਡਮਿਲ ਵਗੈਰਾ ਹੋ ਗਏ, ਬੱਚੇ ਜਿਵੇਂ ਚਿੰਨਅਪਸ ਹੋ ਗਏ, ਹਾਈਟ ਲਈ ਵਧੀਆ ਹੁੰਦਾ ਆ, ਇਹ ਆਪਾਂ 12 ਸਾਲ ਤੋਂ ਬਾਅਦ ਵੀ ਕਰ ਸਕਦੇ ਹਾਂ ਜਾਂ ਪਹਿਲਾਂ ਵੀ, ਕਿਉਂਕਿ ਬੱਚੇ ਖੇਡਦੇ ਆ, ਖੇਡਣ ਨਾਲ ਬਹੁਤ ਜ਼ਿਆਦਾ ਵਿਕਾਸ ਹੁੰਦਾ ਬੋਡੀ ਦਾ ਨੈਚੁਰਲੀ, ਠੀਕ ਆ। ਆਪਣੇ ਹਾਰਮੋਨਸ ਜਦੋਂ 18 ਤੋਂ ਲੈ ਕੇ 25 ਸਾਲ ਤੱਕ ਦੀ ਉਮਰ ਤੱਕ ਬੰਦੇ ਦੇ ਵੈਸੇ ਬਹੁਤ ਜਿਹੜੇ ਬੱਚੇ ਦੇ ਨਾ ਹਾਰਮੋਨਸ ਆ ਬਹੁਤ ਇਨਕਰੀਜ਼ ਹੁੰਦੇ ਆ, ਤਾਂ ਉਦੋਂ ਉਹ ਕਿਹੋ ਜਿਹੀ ਮਰਜ਼ੀ ਐਕਸਰਸਾਈਜ਼ ਲਾ ਸਕਦਾ, ਠੀਕ ਆ, ਉਦੋਂ ਕਿਉਂਕਿ ਉਹਨਾਂ 'ਚ ਪਾਵਰ ਹੀ ਬਹੁਤ ਜ਼ਿਆਦਾ ਆਈ ਹੁੰਦੀ ਆ। ਸੋ ਮੇਰੇ ਅਕੋਰਡਿੰਗਲੀ ਤਾਂ 12 ਕੁ ਤੋਂ ਬਾਅਦ ਐਕਸਰਸਾਈਜ਼ ਜਿਹੜੀ ਆ, ਵੇਟ ਟ੍ਰੇਨਿੰਗ ਹੈਵੀ ਨਹੀਂ ਕਰਨੀ ਚਾਹੀਦੀ, ਬਟ ਥੋੜ੍ਹਾ ਥੋੜ੍ਹਾ ਤੁਸੀਂ ਕਾਰਡੀਓ ਕਰ ਸਕਦੇ ਆ, ਚਿਨ ਅਪਸ ਲਾ ਸਕਦੇ, ਪੁੱਲ ਅਪਸ ਲਾ ਸਕਦੇ, ਥੋੜ੍ਹੇ ਥੋੜ੍ਹੇ ਪੁਸ਼ਅਪਸ ਲਾ ਸਕਦੇ ਆ, ਬਟ ਹੈਵੀ ਟ੍ਰੇਨਿੰਗ ਨਹੀਂ ਕਰਨੀ ਚਾਹੀਦੀ।
ਪਰ ਇਹਦੇ ਵਿੱਚ ਕਈ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਹਾਲੇ ਵੀ ਇਹ ਵਹਿਮ ਹੈ ਕਿ ਸ਼ਾਇਦ ਕੋਈ ਵੇਟ ਟ੍ਰੇਨਿੰਗ ਕਰਨ ਨਾਲ ਜਾਂ ਛੋਟੀ ਉਮਰ ਦੇ ਵਿੱਚ ਹਾਈਟ ਵੀ ਰੁਕ ਜਾਂਦੀ ਹੈ, ਕੁਛ ਇਦਾਂ ਦਾ ਵੀ ਹੈ?
ਹਾਈਟ ਭਾਈ ਜ਼ਰੂਰ, ਕਿਉਂਕਿ ਮਸਲਸ 'ਤੇ ਜਦੋਂ ਆਪਣੇ ਲੋਡ ਪੈਂਦਾ ਆ ਤੇ ਜ਼ਰੂਰ ਹਾਈਟ ਰੁਕਣ ਦੇ ਚਾਂਸਸ ਹੁੰਦੇ ਆ। ਬਟ ਮੇਰੇ ਹਿਸਾਬ ਨਾਲ ਜਦੋਂ ਆਪਾਂ ਸ਼ੋਲਡਰਸ ਪ੍ਰੈਸ ਵਗੈਰਾ ਜਾਂ ਐਕਸਰਸਾਈਜ਼ ਲਾਉਂਦੇ ਆ ਤਾਂ ਜ਼ਰੂਰ ਫਰਕ ਪੈਂਦਾ ਹੋਊਗਾ, ਕਿਉਂਕਿ ਉਦੋਂ ਗਰੋਥ ਹੋਣ ਦਾ ਟਾਈਮ ਹੁੰਦਾ ਬੱਚੇ ਦੀ, ਹੈ ਨਾ, ਕਿ ਵੱਧਦਾ ਹਾਈਟ ਹੌਲੀ ਹੌਲੀ ਵੱਧਦਾ। ਇਸ ਕਰਕੇ ਮੈਂ ਤਾਂ ਹੀ ਕਹਿ ਰਿਹਾ ਕਿ ਚਿਨ ਅਪਸ ਵਗੈਰਾ ਜ਼ਿਆਦਾ ਯੂਜ਼ ਕਰਨੇ ਚਾਹੀਦੇ, ਉਹਨਾਂ ਦੀ ਹਾਈਟ ਹੋਰ ਇਨਕਰੀਜ਼ ਹੋਵੇ, ਨਾ ਕਿ ਸਟਕ ਹੋ ਜਾਵੇ ਇੱਕ ਜਗ੍ਹਾ। ਬਾਕੀ ਜੈਨੇਟਿਕਸ, ਆਪਾਂ ਜੈਨੇਟਿਕਸ ਕਹਿ ਸਕਦੇ ਹਾਂ, ਹੈ ਨਾ, ਵੀ ਕਿਸੇ ਦੇ ਜੈਨੇਟਿਕਸ ਇੱਦਾਂ ਦੇ ਹੁੰਦੇ ਆ। ਹੁਣ ਛੋਟੀ ਉਮਰ 'ਚ ਕਈ ਮੇਰੇ ਤੋਂ ਵੀ ਵੱਡੇ ਨੇ, ਠੀਕ ਆ, 13-13 ਸਾਲ ਦੇ ਬੱਚਿਆਂ ਦੀ ਵੀ ਕਈ ਬਹੁਤ ਜ਼ਿਆਦਾ ਹਾਈਟ ਆ, ਬਟ ਕਈ ਜਿਹੜੇ 24-25 ਸਾਲ ਦੇ ਨੇ ਉਹ ਮੇਰੇ ਤੋਂ ਵੀ ਛੋਟੇ ਨੇ। ਇਹ ਜੈਨੇਟਿਕਸ 'ਤੇ ਵੀ ਬਹੁਤ ਜ਼ਿਆਦਾ ਡਿਪੈਂਡ ਕਰਦਾ।
ਤੇ ਗੱਲ ਕਰਦੇ ਹਾਂ, ਅਗਰ ਕੋਈ ਮਸਲ ਰੁਕ ਜਾਂਦਾ ਹੈ ਸਾਡਾ ਤੇ ਉਸ ਨੂੰ ਸਾਨੂੰ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਵਿੱਚ ਕਈ ਤਰ੍ਹਾਂ ਦੀਆਂ ਚੀਜ਼ ਚੇਂਜ ਕਰਨਾ ਪੈਂਦਾ ਹੈ ਜਾਂ ਐਕਸਰਸਾਈਜ਼ ਚੇਂਜ ਕਰਨੀ ਪੈਂਦੀ ਹੈ ਜਾਂ ਇੱਕੋ ਐਕਸਰਸਾਈਜ਼ ਨੂੰ ਉਹ ਦੁਬਾਰਾ ਦੁਬਾਰਾ ਕਰਦੇ ਨੇ, ਕਿੱਥੇ ਗਲਤੀ ਹੋ ਰਹੀ ਹੈ?
ਗਲਤੀ ਹੋ ਰਹੀ ਆ ਭਾਈ ਜਦੋਂ ਨਾ ਆਪਾਂ ਨੂੰ ਨੌਲੇਜ ਨਹੀਂ ਪ੍ਰੋਪਰ ਹੈਗੀ, ਜਦੋਂ ਆਪਾਂ ਅੰਡਰ ਗਾਈਡੈਂਸ, ਕਿਸੇ ਕੋਚ ਦੇ ਅੰਡਰ ਗਾਈਡੈਂਸ ਨਹੀਂ ਗਏ, ਠੀਕ ਆ। ਅਸੀਂ ਵੀ ਬਹੁਤ ਗਲਤੀਆਂ ਕਰਦੇ ਰਹੇ ਹਾਂ, ਠੀਕ ਆ, ਬਟ ਅਸੀਂ ਵੀ ਸਿੱਖਦੇ ਹਾਂ ਆਪਣੇ ਕੋਚਿਸ ਨੂੰ, ਅਸੀਂ ਹਾਇਰ ਕਰਦੇ ਹਾਂ, ਅਸੀਂ ਆਪਣੀ ਫੀਸ ਦਿੰਦੇ ਹਾਂ।
ਕਈ ਤਰ੍ਹਾਂ ਦੀਆਂ ਟੈਕਨੀਕਸ ਵੀ ਹੁੰਦੀਆਂ ਨੇ ਜਿੱਥੇ ਯੂਥ ਵੱਲੋਂ ਗਲਤੀਆਂ ਕੀਤੀਆਂ ਜਾਂਦੀਆਂ ਨੇ। ਤਾਂ ਜਦੋਂ ਭਾਜੀ ਮੈਂ ਪਹਿਲੀ ਵਾਰੀ ਜਿੰਮ ਲਗਾਇਆ ਸੀ ਨਾ, ਮੇਰੇ ਤੋਂ ਵੀ ਕਈ ਗਲਤੀਆਂ ਹੋਈਆਂ ਸੀਗੀਆਂ।
ਹਾਂਜੀ।
ਤਾਂ ਇੱਕ ਸਹੀ ਟੈਕਨੀਕ ਕੀ ਹੁੰਦੀ ਹੈ, ਤੁਸੀਂ ਸਾਨੂੰ ਥੋੜ੍ਹਾ ਦੱਸ ਸਕਦੇ ਇਸ ਬਾਰੇ ਦੇ ਵਿੱਚ ਕਿ ਇੱਕ ਯੂਥ ਲਈ ਨਵਾਂ ਜਦੋਂ ਮੁੰਡਾ ਆਉਂਦਾ ਹੈ ਕਿ ਬਹੁਤ ਸਾਰੀਆਂ ਗਲਤੀਆਂ ਕਰਦਾ ਹੈ, ਇੱਕ ਸਹੀ ਟੈਕਨੀਕ ਕੀ ਹੁੰਦੀ ਹੈ ਕਿਸੇ ਵੀ ਐਕਸਰਸਾਈਜ਼ ਦੀ?
ਅਕਸਰ ਬਹੁਤ ਜ਼ਿਆਦਾ ਨਵੇਂ ਸਟੂਡੈਂਟ ਜਾਂ ਆਪਾਂ ਕਹਿ ਸਕਦੇ ਹਾਂ ਯੂਥ ਜਦੋਂ ਵੀ ਜਿੰਮ ਆਉਂਦਾ ਆ ਨਾ, ਗਲਤੀ ਕਰਦਾ ਕਿ ਹਾਂ ਵੀ ਜੋਸ਼ ਜੋਸ਼ 'ਚ ਜਲਦੀ ਜਲਦੀ ਤੋਂ ਰੈਪੀਟੇਸ਼ਨ ਜ਼ਿਆਦਾ ਦੇਣੀ, ਠੀਕ ਆ, ਬਟ ਕਦੇ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਹੁਣ ਜਿਵੇਂ ਆਹ ਦੇਖੋ ਬਾਈ ਆਪਣਾ ਲਾ ਰਿਹਾ ਹੈ ਨਾ, ਇਹਨੂੰ ਪ੍ਰੋਪਰ ਮਸਲ ਨੂੰ ਇੱਥੇ ਸਕਵੀਜ਼ ਕਰਕੇ ਅਤੇ ਛੱਡਣਾ ਚਾਹੀਦਾ ਆ, ਅਤੇ ਹਮੇਸ਼ਾ ਆਪਣੇ ਬੋਡੀ ਅਕੋਰਡਿੰਗਲੀ weight choose ਕਰਨਾ ਚਾਹੀਦਾ। ਇਹ ਨਹੀਂ ਕਿ ਆਪਾਂ ਜ਼ਿਆਦਾ weight increase ਕਰ ਲਈਏ, ਹੈ ਨਾ, ਕਿ ਆਪਣੀ ਸਟਰੈਂਥ ਉਨੀ ਹੋਵੇ ਨਾ, ਬਟ ਜਿੰਨਾ ਕੁ ਮਸਲ ਆਪਣਾ ਲੋਡ ਭਾਰ ਚੱਕ ਰਿਹਾ ਵਾ, ਉਨੀ ਕੁ ਆਪਾਂ ਨੂੰ ਐਕਸਰਸਾਈਜ਼ ਲਾਉਣੀ ਚਾਹੀਦੀ ਹੈ।
ਹਾਂ, ਕਈ ਦੇਖਿਆ ਵਾ ਕਈ ਯੂਥ ਵੱਲੋਂ ਕਿ ਓਵਰਵੇਟ ਦੇ ਚੱਕਰ ਦੇ ਵਿੱਚ ਕਈ ਇੰਜਰੀਜ਼ ਵੀ ਹੋ ਜਾਂਦੀਆਂ, ਜਿਵੇਂ ਸ਼ੋਲਡਰ ਇੰਜਰੀਜ਼ ਕਾਫੀ ਅੱਜ ਕੱਲ੍ਹ ਪ੍ਰੋਬਲਮ ਆ ਰਹੀ ਹੈ ਯੂਥ ਨੂੰ, ਜਾਂ ਸਕੁਆਟ ਲਗਾਉਂਦੇ ਆ ਜਦੋਂ ਮਤਲਬ ਕੋਈ ਇੱਦਾਂ ਦੀ ਇੰਜਰੀ ਆਉਂਦੀ ਹੈ, ਉਹਦੇ ਵਿੱਚ ਡੈਮੇਜ ਵੀ ਹੋ ਜਾਂਦਾ ਬਹੁਤ ਕੁਛ ਕਿਸੇ ਬੰਦੇ ਦਾ। ਤਾਂ ਹੁਣ ਦੇਖਿਆ ਜਾਵੇ ਕਿ ਇੱਕ ਯੂਥ ਨੂੰ ਲਾਈਟ weight ਦੇ ਮਤਲਬ ਕਿਸ ਅਕੋਰਡਿੰਗ ਕਰਨਾ ਚਾਹੀਦਾ ਬੋਡੀ ਨੂੰ ਲੈ ਕੇ, ਜਿੱਦਾਂ ਮਤਲਬ ਲੀਨ ਗੇਨ ਕੋਈ ਕਰਦਾ ਤੇ ਲੀਨ ਗੇਨ ਵਾਸਤੇ ਕਿੱਦਾਂ ਦੀ ਐਕਸਰਸਾਈਜ਼ ਹੋਣੀ ਚਾਹੀਦੀ? ਕਿ ਕਈਆਂ ਦਾ ਮੰਨਣਾ ਇਹ ਹੁੰਦਾ ਹੈ ਕਿ ਮਤਲਬ ਹੈਵੀ ਰੈਪੀਟੀਸ਼ਨ, ਹੈਵੀ weight ਲਾਉਣਾ ਜਾਂ ਰੈਪੀਟੀਸ਼ਨ ਜ਼ਿਆਦਾ ਦੇਣੇ, ਕੁਛ ਇੱਦਾਂ ਦਾ ਕਈਆਂ ਨੂੰ, ਕਿਉਂਕਿ ਵਹਿਮ ਵੀ ਹੁੰਦਾ ਇਸ ਚੀਜ਼ ਬਾਰੇ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇੰਜਰੀ ਦੀ।
ਇੰਜਰੀ ਉਦੋਂ ਹੁੰਦੀ ਆ ਜਦੋਂ ਆਪਾਂ ਪ੍ਰੋਪਰ, ਜਿਹਨੂੰ ਆਪਾਂ ਕਹਿ ਦਿੰਦੇ ਪੰਜਾਬੀ 'ਚ ਗਰਮਾਉਣਾ, ਠੀਕ ਆ, ਜਦੋਂ ਕਿ ਆਪਾਂ ਪੂਰਾ ਵਾਰਮ ਅਪ ਨਹੀਂ ਕਰਦੇ ਆਪਣੀ ਬੋਡੀ ਨੂੰ। ਹਮੇਸ਼ਾ ਕੋਈ ਵੀ ਆਪਾਂ ਆਪਣਾ ਬੋਡੀ ਪਾਰਟ ਆਪਾਂ ਲਾ ਰਹੇ, ਜਿਵੇਂ ਕਿਸੇ ਦਿਨ ਆਪਾਂ ਲਾ ਰਹੇ ਹਾਂ ਚੈਸਟ ਲਾ ਰਹੇ ਹਾਂ ਜਾਂ ਸਕੈਟਸ ਲਾ ਰਹੇ ਹਾਂ, ਬਟ ਆਪਾਂ ਨੂੰ ਸਭ ਤੋਂ ਪਹਿਲਾਂ ਉਸ ਮਸਲ ਨੂੰ ਉਸਦੇ ਪੋਟਾਸ਼ੀਅਮ ਤੱਕ ਲੈ ਕੇ ਜਾਣਾ ਚਾਹੀਦਾ ਆ, ਠੀਕ ਆ। ਉਹਦੀਆਂ ਆਪਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਬੈਠਕਾਂ ਲਾਓ ਜਾਂ ਪੁਸ਼ਅਪਸ ਲਾਓ ਜੇ ਤੁਸੀਂ ਚੈਸਟ ਲਾ ਰਹੇ ਆ, ਮਤਲਬ ਉਹਨੂੰ ਵਾਰਮ ਅਪ ਦਾ ਲੈਵਲ 'ਤੇ ਲੈ ਕੇ ਜਾਓ। ਉਸ ਤੋਂ ਬਾਅਦ ਆਪਣਾ weight increase ਕਰਨਾ ਸਟਾਰਟ ਕਰਨਾ ਚਾਹੀਦਾ, ਫਿਰ ਕਦੇ ਵੀ ਤੁਹਾਡੇ ਇੰਜਰੀ ਨਹੀਂ ਆ ਸਕਦੀ। ਅਤੇ ਜੇ ਤੁਸੀਂ ਕਹੋ ਲੀਨ ਮਾਸ ਗੇਨ ਕਰਨਾ ਜਾਂ ਕੁਛ ਵੀ, ਉਹ ਪ੍ਰੋਪਰ ਹੁੰਦੀ ਆ ਨੌਲੇਜ, ਸਾਰੀ ਮਾਇੰਡ ਦੀ ਗੇਮ ਆ। ਜੇ ਤੁਹਾਡੀ ਨਿਊਟ੍ਰੀਸ਼ਨ ਵੈਲਿਊ ਸਮਝਦੇ ਹਾਂ ਆਪਾਂ, ਉਹ ਆਪਾਂ ਐਪੀਸੋਡ ਬਾਅਦ 'ਚ ਕਰਾਂਗੇ, ਠੀਕ ਆ। ਪ੍ਰੋਪਰ ਨਿਊਟ੍ਰੀਸ਼ਨ ਦੇ ਉੱਪਰ ਰੱਖਾਂਗੇ, ਕਿਉਂਕਿ ਜੇ ਹੁਣ ਇਹਨੂੰ ਆਪਾਂ ਵਿੱਚ ਰੱਖ ਲਿਆ ਤਾਂ ਆਪਣੇ ਕੋਲ ਨਾ ਇਹ ਪੂਰਾ ਹੋਣਾ ਅਤੇ ਨਾ ਹੋਣਾ, ਕਿਉਂਕਿ ਬਹੁਤ ਜ਼ਿਆਦਾ ਲੰਬਾ ਚੌੜਾ ਕੰਮ ਆ ਉਹਦਾ। ਸੋ ਮੇਰੇ ਅਕੋਰਡਿੰਗਲੀ ਜੇ ਤੁਸੀਂ weight strength gain ਕਰਨੀ ਆ ਤਾਂ ਹੌਲੀ ਹੌਲੀ ਫਸਟ ਵੀਕ ਥੋੜ੍ਹਾ ਲਾਈਟ weight, ਫਿਰ ਉਸ ਤੋਂ ਉੱਪਰ ਆਪਣੇ ਆਪਣੇ ਹੌਲੀ ਹੌਲੀ ਮਸਲ ਗਰੋ। ਜੇ ਡਾਈਟ ਤੁਹਾਡੇ ਨਿਊਟ੍ਰੀਸ਼ਨ ਵਧੀਆ ਆ, ਆਪਣੇ ਆਪ ਹੀ ਤੁਹਾਡੀ ਬਾਡੀ ਨਾ weight ਚੱਕਣਾ ਸ਼ੁਰੂ ਕਰ ਦੂਗੀ, ਬਾਕੀ ਡੇਲੀ ਦੇ ਅਭਿਆਸ ਨਾਲ।
ਨੌਜਵਾਨਾਂ 'ਚ ਇਹ ਬੜਾ ਕਰੇਜ਼ ਹੈ ਕਿ ਅਪਰ ਬੋਡੀ ਵੱਲ ਜ਼ਿਆਦਾ ਧਿਆਨ ਦਿੰਦੇ ਨੇ ਤੇ ਲੋਅਰ ਬੋਡੀ ਵੱਲ ਬਹੁਤ ਘੱਟ ਦਿੰਦੇ ਨੇ, ਕਿਤੇ ਨੁਕਸਾਨਦਾਇਕ ਵੀ ਹੈ ਇਹ ਚੀਜ਼ਾਂ?
ਯੈਸ, ਜ਼ਰੂਰ ਨੁਕਸਾਨਦਾਇਕ ਨੇ, ਕਿਉਂਕਿ ਜੇ ਆਪਾਂ ਲੋਅਰ ਬਾਡੀ ਆਪਣੀ ਟ੍ਰੇਨ ਕਰਦੇ ਹਾਂ ਅਤੇ ਆਪਣੇ ਜਿਹੜੇ ਹਾਰਮੋਨਸ ਆ ਬਹੁਤ ਜਲਦੀ ਗਰੋ ਕਰਦੇ ਆ, ਜਿਹਦੇ ਨਾਲ ਆਪਣਾ ਟੈਸਟੋਸਟੇਰੋਨ, ਠੀਕ ਆ, ਸਪਰਮ ਕਾਊਂਟ ਆਪਣਾ ਜਿਹੜਾ ਆ ਜਲਦੀ ਵੱਧਦਾ। ਉਹਦੇ ਨਾਲ ਟੈਸਟੋਸਟੇਰੋਨ ਲੈਵਲ ਹੈਵੀ ਹੋਣ ਦੇ ਨਾਲ ਆਪਣੇ 'ਚ ਪਾਵਰ ਵੱਧਦੀ ਆ। ਜੇ ਆਪਣੀ ਬਾਡੀ ਦਾ ਟੈਸਟੋਸਟੇਰੋਨ ਲੈਵਲ ਘੱਟ ਹੋਊਗਾ ਤਾਂ ਆਪਣੇ ਮਸਲ ਕਦੇ ਵੀ ਗਰੋ ਨਹੀਂ ਕਰਨਗੇ, ਆਪਣੀ ਤਾਕਤ ਨਹੀਂ ਵਧੂਗੀ, ਠੀਕ ਆ। ਅਤੇ ਤਾਕਤ ਵਧਾਉਣ ਦੇ ਲਈ ਆਪਾਂ ਨੂੰ ਲੈਗ ਵਰਕਆਊਟ ਮੇਰੇ ਅਕੋਰਡਿੰਗਲੀ ਜ਼ਰੂਰ ਕਰਨਾ ਚਾਹੀਦਾ, ਜੋ ਕਿ ਸਾਰੇ ਸਕਿੱਪ ਕਰਦੇ ਨੇ, ਕਿਉਂਕਿ ਸਾਰਿਆਂ ਨੂੰ ਸ਼ੌਂਕ ਹੁੰਦਾ ਡੋਲੇ ਬਣਾਉਣ ਦਾ ਜਾਂ ਚੈਸਟ ਬਣਾਉਣ ਦਾ, ਹੈ ਨਾ, ਐਬਸ ਬਣਾ ਲਏ, ਬਟ ਲੈਗਸ ਬਹੁਤ ਜ਼ਿਆਦਾ ਘੱਟ ਟ੍ਰੇਨ ਕਰਦੇ ਨੇ। ਜੇ ਟ੍ਰੇਨ ਕਰਦੇ ਨੇ ਤਾਂ ਉਹ ਸਿਰਫ ਐਥਲੀਟਸ ਕਰਦੇ ਨੇ, ਠੀਕ ਆ, ਨੋਰਮਲ ਪਰਸਨਸ ਬਹੁਤ ਘੱਟ ਕਰਦੇ ਨੇ, ਬਟ ਮੇਰੇ ਅਕੋਰਡਿੰਗਲੀ ਕਰਨਾ ਚਾਹੀਦਾ ਆ।
ਤੇ ਲੈਗਸ ਵਾਸਤੇ ਜੇ ਗੱਲ ਕੀਤੀ ਜਾਵੇ ਤਾਂ ਕਿਹੜੀਆਂ ਕਿਹੜੀਆਂ ਐਕਸਰਸਾਈਜ਼ ਅਸੀਂ ਕਰ ਸਕਦੇ ਹਾਂ ਅੱਛੀਆਂ ਲੈਗਸ ਦਿਖਣ ਵਾਸਤੇ?
ਲੈਗਸ ਵਾਸਤੇ ਅਸੀਂ ਸਭ ਤੋਂ ਪਹਿਲਾਂ ਤਾਂ ਸਕੈਟਸ ਲਾ ਸਕਦੇ ਹਾਂ, ਠੀਕ ਆ, ਜਿਹਨੂੰ ਆਪਾਂ ਸੁਮੋ ਸਕੈਟ ਵੀ ਕਹਿ ਸਕਦੇ ਹਾਂ, ਠੀਕ ਆ, ਸਿੰਪਲ ਸਕੈਟ ਵੀ ਲਾ ਸਕਦੇ ਹਾਂ। ਉਸ ਤੋਂ ਬਾਅਦ ਆਪਣੇ ਲੰਜਿਸ ਲਾ ਸਕਦੇ ਹਾਂ, ਠੀਕ ਆ। ਲੰਜਿਸ ਤੋਂ ਬਾਅਦ ਆਪਣੇ ਕਾਫ ਮਸਲ ਹੋ ਗਏ, ਪਿੰਨੀਆਂ, ਜੋ ਬਹੁਤ ਅਟਰੈਕਟਿਵ ਲੱਗਦੀਆਂ। ਜੇ ਆਪਾਂ ਸ਼ੋਰਟਸ ਗਰਮੀਆਂ 'ਚ ਪਾਏ ਹੋਣ ਤਾਂ ਆਪਾਂ ਨੂੰ ਬਹੁਤ ਵਧੀਆ, ਯਾਨੀ ਉਹ ਚੀਜ਼ ਬਹੁਤ ਵਧੀਆ ਰਿਸਪੋਂਸ, ਇੱਕ ਅਟਰੈਕਟਿਵ ਲੁੱਕ ਲੱਗਦੀ ਆ, ਹੈ ਨਾ ਵੀ ਜੇ ਸ਼ੋਰਟ ਪਾਏ ਹੋਣ।
ਇਹ ਜਿਹੜੀਆਂ ਮਸ਼ੀਨਾਂ ਨੇ, ਇਹ ਜਿਹੜੀਆਂ ਲੈਗਸ ਵਾਲੀਆਂ ਨੇ ਸਾਰੀਆਂ?
ਹਾਂਜੀ, ਇਹ ਲੈਗ ਪ੍ਰੀਚਰ ਆ ਜੀ, ਠੀਕ ਆ। ਇਹਦੇ 'ਚ ਆਪਣੇ ਐਕਸਟਰਾ ਸੈੱਟ ਵੀ ਆ ਇੱਕ, ਉਹਨੂੰ ਆਪਾਂ ਹੈਮਸਟਰਿੰਗ ਦਾ ਕਹਿੰਦੇ ਆ। ਸੋ ਇਹਦੇ 'ਚ ਆਪਾਂ ਦੋ ਤਰ੍ਹਾਂ ਦੇ ਮਸਲ ਟ੍ਰੇਨ ਕਰ ਸਕਦੇ ਹਾਂ।
ਤੁਸੀਂ ਦਿਖਾ ਸਕਦੇ ਕਿ ਕਿਵੇਂ ਇਹਨੂੰ ਸਹੀ ਤਕਨੀਕੀ ਆ ਇੱਕ ਅੱਛੀਆਂ ਲੈਗਸ ਲਗਾਉਣ ਲਈ, ਦਿਖਾ ਸਕਦੇ?
ਹਾਂਜੀ ਜ਼ਰੂਰ, ਨਾਲੇ ਮੈਂ ਟੈਕਨੀਕ ਵੀ ਤੁਹਾਨੂੰ ਜ਼ਰੂਰ ਦੱਸਦਾ ਆ। ਸੋ ਮੈਂ ਕਿਸੇ ਨੂੰ ਆਵਾਜ਼ ਮਾਰਦਾ, ਗੋਗੋ ਵੀਰੇ ਇੱਧਰ ਆਇਓ ਮਾੜਾ ਜਿਹਾ। ਲੈਗ ਪ੍ਰੀਚਰ ਦਾ ਆਪਾਂ ਸੈੱਟ ਲਾ ਕੇ ਦਿਖਾਉਣਾ।
ਤਾਂ ਇੱਕ ਸਹੀ ਤਕਨੀਕ ਜਿਹੜੀ ਹੈ ਲੱਤਾਂ ਵਾਸਤੇ, ਕਿਉਂਕਿ ਕਈ ਨੌਜਵਾਨ ਨੇ ਜਿਹੜੇ ਉਹ ਅਪਰ ਬੋਡੀ ਵੱਲ ਜ਼ਿਆਦਾ ਧਿਆਨ ਦਿੰਦੇ ਨੇ, ਜਿਹੜਾ ਕਿ ਉਹਨਾਂ ਦੇ ਹੇਠਲੀ ਬੋਡੀ ਵਾਸਤੇ ਬਹੁਤ ਹੀ ਨੁਕਸਾਨਦਾਇਕ ਹੁੰਦਾ ਨੇ। ਤਾਂ ਇੱਕ ਸਹੀ ਤਕਨੀਕ ਜਿਹੜੀ ਹੈ ਲੱਤਾਂ ਵਾਸਤੇ, ਉਹ ਸਾਨੂੰ ਸੁਖਰਾਜ ਮੋਮੀ ਜੀ ਦੱਸਣਗੇ ਕਿ ਕਿਵੇਂ ਸਹੀ ਤਰੀਕੇ ਨਾਲ ਜਿਹੜੀ ਲੱਤਾਂ ਦੀ ਐਕਸਰਸਾਈਜ਼ ਕੀਤੀ ਜਾ ਸਕਦੀ ਹੈ ਤੇ ਚੰਗੀਆਂ ਲੱਤਾਂ, ਜੋ ਕਿ ਤਾਕਤਵਰ ਲੱਤਾਂ ਨੇ, ਉਹ ਬਣਾਈਆਂ ਜਾ ਸਕਦੀਆਂ ਨੇ।
ਯੈਸ, ਕਰੋ, ਸਟਾਰਟ ਕਰੋ। ਯੈਸ, ਇਹ ਦੇਖੋ, ਜਦੋਂ ਆਪਾਂ ਪ੍ਰੋਪਰ ਸਕਵੀਜ਼ ਕਰਦੇ ਨਾ ਮਸਲ, ਤਾਂ ਆਪਣੇ ਮਸਲ 'ਚ ਪ੍ਰੋਪਰ ਸਟ੍ਰੈਸ ਆਉਂਦੀ ਆ। ਜਦੋਂ ਆਪਣੇ ਮਸਲ ਨੂੰ ਸਟ੍ਰੈਸ ਆਊਗੀ ਤਾਂ ਇਹ ਜ਼ਰੂਰ ਗਰੋ ਕਰੂਗਾ। ਜੇ ਆਪਾਂ ਕੰਟੀਨਿਊਸਲੀ ਇਹਨੂੰ ਜਲਦੀ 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 ਫਾਸਟ ਫਾਸਟ ਐਕਸਰਸਾਈਜ਼ ਕਰਾਂਗੇ ਤਾਂ ਜਲਦੀ ਨਹੀਂ ਗਰੋ ਕਰੂਗਾ। ਹਮੇਸ਼ਾ ਇਹਨੂੰ ਹਮੇਸ਼ਾ ਆਹ ਟੈਕਨੀਕ ਆ, ਦੇਖੋ, ਇਹ ਉੱਪਰ ਆਣ ਕੇ ਸਕਵੀਜ਼ ਕੀਤਾ, ਯੈਸ, ਡਾਊਨ, ਫੇਰ ਸਕਵੀਜ਼ ਕੀਤਾ, ਯੈਸ, ਡਾਊਨ, ਸਕਵੀਜ਼ ਕੀਤਾ। ਹਮੇਸ਼ਾ ਕਦੇ ਵੀ ਫਾਸਟ ਐਕਸਰਸਾਈਜ਼ ਨਹੀਂ ਕਰਨੀ ਜਾਂ ਕਿਸੇ ਨੂੰ ਦਿਖਾਉਣ ਲਈ ਆਪਾਂ ਐਕਸਰਸਾਈਜ਼ ਨਹੀਂ ਕਰਨੀ ਕਿ ਹਾਂ ਵੀ ਮੈਂ ਇੰਨੇ ਵੇਟਸ ਮਾਰਿਆ ਜਾਂ ਕੁਛ ਵੀ। ਅਗਰ ਤੁਸੀਂ ਵਧੀਆ ਆਪਣੀ ਬਾਡੀ ਬਣਾਉਣੀ ਆ, ਹਮੇਸ਼ਾ ਕੋਈ ਵੀ ਮਸਲ ਲਾ ਰਹੇ ਆ, ਉਹਨੂੰ ਸਕਵੀਜ਼ ਕਰਕੇ ਜ਼ਰੂਰ ਲਾਓ।
ਕਈਆਂ ਦਾ ਮੰਨਣਾ ਹੈ ਕਿ ਜਿਵੇਂ ਕਹਿੰਦੇ ਨੇ ਕਿ ਜ਼ਿਆਦਾ ਰੈਪੀਟੀਸ਼ਨ ਨਾਲ ਕਟਿੰਗ ਪੈਂਦੀ ਹੈ ਤਾਂ ਜਾਂ ਹੈਵੀ weight ਕਰਨ ਨਾਲ ਕੁਝ ਇਦਾਂ ਦਾ ਹੁੰਦਾ ਹੈ ਕਿ ਗੇਨ ਹੁੰਦਾ ਹੈ, ਕੁਝ ਇਦਾਂ ਦਾ। ਕਾਫੀ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਇਹ ਵੀ ਚੀਜ਼ ਚੱਲਦੀ ਹੈ ਕਿ ਹੈਵੀ weight ਕਰਦੇ ਆ ਤਾਂ ਗੇਨ ਹੁੰਦਾ ਹੈ, ਰੈਪੀਟੀਸ਼ਨ ਜ਼ਿਆਦਾ ਕੱਢਦੇ ਆ ਤਾਂ ਕਟਿੰਗ ਹੁੰਦੀ ਹੈ। ਉਹਦੇ ਵਿੱਚ weight ਦਾ ਵੀ ਕੋਈ ਚੱਕਰ ਹੁੰਦਾ ਹੈ?
ਵੇਟ ਦਾ ਭਾਈ ਜ਼ਰੂਰ ਚੱਕਰ ਹੁੰਦਾ, ਕਿਉਂਕਿ ਇੱਕ ਜਦੋਂ ਆਪਾਂ ਲੋ ਕਾਰਬਸ ਡਾਈਟ 'ਤੇ ਹੁੰਦੇ ਹਾਂ, ਠੀਕ ਆ, ਉਦੋਂ ਆਪਾਂ ਆਪਣੀ ਫੈਟ ਰਿਮੂਵ ਕਰ ਰਹੇ ਹੁੰਦੇ ਬਾਡੀ 'ਚੋਂ, ਠੀਕ ਆ, ਅਤੇ ਉਦੋਂ ਆਪਾਂ ਨੂੰ ਰੈਪੀਟੇਸ਼ਨਸ ਜ਼ਿਆਦੀਆਂ ਰੱਖਣੀਆਂ ਪੈਂਦੀਆਂ। ਆਪਾਂ ਰੈਪੀਟੇਸ਼ਨ ਰੱਖ ਸਕਦੇ ਹਾਂ 15 ਤੋਂ 20 ਦੇ ਵਿੱਚ ਵੀ ਰੱਖ ਸਕਦੇ ਹਾਂ। ਕਈਆਂ ਦੀ ਬਾਡੀ ਪਾਰਟਸ ਉੱਦਾਂ ਦੇ ਹੁੰਦੇ ਆ, ਉਹ ਜ਼ਿਆਦਾ ਵੀ ਰੈਪੀਟੇਸ਼ਨਸ ਰੱਖਦੇ ਨੇ ਜਦੋਂ ਉਹਨਾਂ ਦੇ ਪ੍ਰੈਪ ਡੇਜ਼ ਹੁੰਦੇ ਨੇ, ਜਿਵੇਂ ਕਿ ਕੋਈ ਬਾਡੀ ਬਿਲਡਿੰਗ ਦੀ ਪ੍ਰੈਪ ਕਰ ਰਿਹਾ ਜਾਂ ਕੋਈ ਰਿਐਲਿਟੀ ਸ਼ੋਜ਼ ਦੀ ਪ੍ਰੈਪ ਕਰ ਰਿਹਾ, ਤਾਂ ਉਦੋਂ ਆਪਾਂ ਰੈਪੀਟੇਸ਼ਨਸ ਜ਼ਿਆਦਾ ਦਿੰਦੇ ਹਾਂ, ਠੀਕ ਆ। ਅਗਰ ਆਪਾਂ ਗੇਨ ਕਰਨਾ ਮਸਲ ਜੇ ਆਪਣੇ, ਉਦੋਂ ਆਪਾਂ ਨੂੰ ਹਾਈ ਕਾਰਬਸ ਰੱਖਣੇ ਪੈਂਦੇ। ਹਾਈ ਕਾਰਬਸ ਦੇ ਵਿੱਚ ਆਪਾਂ ਹੈਵੀ ਲਿਫਟਿੰਗ ਕਰਾਂਗੇ ਅਤੇ ਰੈਪੀਟੇਸ਼ਨ ਰੱਖਾਂਗੇ 10 ਤੋਂ 12।
ਨੌਜਵਾਨਾਂ ਦੇ ਵਿੱਚ ਇੱਕ ਬੜੇ ਵੱਡੀ ਕਰੇਜ਼ ਹੈ ਕਿ ਵੱਡੇ ਵੱਡੇ ਡੋਲੇ ਬਣਾਉਣੇ ਨੇ, ਤੇ ਡੋਲਿਆਂ ਦੇ ਵਾਸਤੇ ਕੋਈ ਅਜਿਹੀ ਐਕਸਰਸਾਈਜ਼ ਜਿਹੜਾ ਨੌਜਵਾਨ ਉਸ ਨੂੰ ਐਕਸਰਸਾਈਜ਼ ਨੂੰ ਲਗਾ ਕੇ ਵੱਡੇ ਵੱਡੇ ਡੋਲੇ ਬਣਾ ਸਕਦੇ ਨੇ ਆਪਣੇ?
ਯੈਸ। ਐਕਸਰਸਾਈਜ਼ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹਾਂ ਵੀ ਸਿਰਫ ਇੱਕੋ ਐਕਸਰਸਾਈਜ਼ ਲਾ ਕੇ ਆਪਾਂ ਇਕੱਲੇ ਟਾਰਗੇਟ ਇਕੱਲਾ ਡੋਲਿਆਂ ਨੂੰ ਹੀ ਕਰੀਏ, ਹੈ ਨਾ? ਸੋ
ਕਿਉਂਕਿ ਕਈ ਨੌਜਵਾਨਾਂ ਨੂੰ ਮੈਂ ਦੇਖਿਆ ਜਿੰਮ ਦੇ ਵਿੱਚ ਇੱਕ ਐਕਸਰਸਾਈਜ਼ ਨੂੰ ਦੁਬਾਰਾ ਦੁਬਾਰਾ ਬਾਰ-ਬਾਰ ਕਰਦੇ ਨੇ, ਕਿ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਜਿਹੜੀਆਂ ਉਹਨਾਂ ਦੀਆਂ ਬਾਹਾਂ ਨੇ, ਜਿਹੜੇ ਡੋਲੇ ਨੇ, ਹੋਰ ਜ਼ਿਆਦਾ ਵਧਣਗੇ।
ਨਹੀਂ, ਇਹ ਭਾਜੀ ਉਹਦੇ ਅਕੋਰਡਿੰਗਲੀ ਹੁੰਦਾ, ਇਹ ਆਪਣੇ ਸਾਰੇ ਨਿਊਟ੍ਰੀਸ਼ਨ ਦੇ ਅਕੋਰਡਿੰਗ ਆ। ਜੋ ਆਪਣਾ ਨਿਊਟ੍ਰੀਸ਼ਨ ਵਧੀਆ ਆ, ਕਾਰਬਸ ਵੈਲਿਊ ਆਪਣੇ ਹਾਈ ਆ ਅਤੇ ਆਪਾਂ ਵਧੀਆ ਐਕਸਰਸਾਈਜ਼ ਲਾ ਰਹੇ ਹਾਂ, ਠੀਕ ਆ, ਅਤੇ ਕਦੇ ਵੀ ਆਪਣੀ ਰਿਪੀਟ ਨਹੀਂ ਕਰਨੀ ਚਾਹੀਦੀ। ਜਿਵੇਂ ਅੱਜ ਬਾਈਸੈਪ ਲਾ ਲਏ, ਕਈਆਂ ਨੂੰ ਹੁੰਦਾ ਕਿ ਸ਼ਾਇਦ ਮੈਂ ਜ਼ਿਆਦਾ ਐਕਸਰਸਾਈਜ਼ ਲਾਊਂ ਬਾਈਸੈਪ ਦੀ, ਮੇਰੇ ਜਲਦੀ ਗਰੋ ਹੋਣਗੇ। ਜਿਵੇਂ ਫਸਟ ਡੇ ਟ੍ਰੇਨ ਕੀਤਾ, ਸੈਕਿੰਡ ਡੇ ਵੀ ਉਹ ਉਹੀ ਮਸਲ ਟ੍ਰੇਨ ਕਰਦੇ ਨੇ, ਬਟ ਇੱਦਾਂ ਕਦੇ ਨਹੀਂ ਚਾਹੀਦਾ। 24 ਘੰਟੇ ਦਾ ਆਪਾਂ ਨੂੰ ਉਹਦੇ 'ਚ ਗੈਪ ਚਾਹੀਦਾ ਆ, ਘੱਟੋ ਘੱਟ 24 ਜਾਂ 72।
ਜੀ, ਗੱਲ ਕਰਦੇ ਹਾਂ ਕਿ ਹੁਣ ਡੋਲਿਆਂ ਦੀ ਹੀ ਗੱਲ ਚੱਲੀ ਹੈ ਤੇ ਕੁਝ ਐਕਸਰਸਾਈਜ਼ਾਂ ਜਿਹੜੀਆਂ ਤੁਸੀਂ ਸਾਨੂੰ ਕੁਝ ਦਿਖਾ ਸਕਦੇ ਹੋ ਕਿ ਕਿਵੇਂ ਜਿਹੜੇ ਡੋਲੇ ਨੇ ਬਣਾਏ ਜਾ ਸਕਦੇ ਨੇ ਤੇ ਇੱਕ ਚੰਗੇ ਤਰੀਕੇ ਦੇ ਨਾਲ।
ਯੈਸ, ਹੁਣ ਆਪਾਂ ਇੱਧਰ ਦੇਖ ਸਕਦੇ ਹਾਂ ਬਾਈ ਆਪਣਾ ਲਾ ਰਿਹਾ, ਇਹਨੂੰ ਆਪਾਂ ਸ਼ੋਲਡਰ ਪ੍ਰੈਸ 'ਚ ਵੀ ਲੈ ਕੇ ਆ ਸਕਦੇ ਹਾਂ, ਆਪਾਂ ਸ਼ੋਲਡਰ ਦਾ ਸੈੱਟ ਲਾ ਸਕਦੇ ਹਾਂ, ਠੀਕ ਆ। ਇਹ ਆਪਣੀ ਸ਼ੋਲਡਰਸ ਦੀ ਐਕਸਰਸਾਈਜ਼ ਲਾ ਰਹੇ ਆ। ਤੇ ਇੱਧਰ ਮੈਂ ਤੁਹਾਨੂੰ ਦੂਸਰੀ ਦਿਖਾਉਣੀ ਚਾਹਾਂ, ਇਹ ਆਪਾਂ ਬੱਚੇ ਕੀ ਕਰਦੇ, ਇਹਨੂੰ ਆਪਾਂ ਦੋ ਪਾਰਟਸ 'ਚ ਲਾ ਸਕਦੇ ਹਾਂ। ਇਹਨੂੰ ਆਪਾਂ ਚੈਸਟ 'ਚ ਵੀ ਇਨਵੋਲਵ ਕਰਦੇ ਹਾਂ ਤੇ ਕਈ ਇਹਨੂੰ ਲੈਟਸ 'ਚ ਵੀ ਇਨਵੋਲਵ ਕਰਦੇ ਨੇ।
ਜੀ ਜੀ, ਚੌੜੀ ਛਾਤੀ ਵਾਸਤੇ ਜਿਹਨੂੰ ਕਹਿ ਸਕਦੇ
ਹਾਂਜੀ, ਚੌੜੀ ਲਈ ਤਾਂ ਚੌੜੀ, ਜਦੋਂ ਆਪਣੀ ਬੈਕ ਲੈਟਸ ਦਾ ਜਦੋਂ ਆਪਾਂ ਲਾਈਕ ਪੋਜ ਮਾਰਦੇ ਹਾਂ, ਆਹ ਚੀਜ਼ ਲੈਟਸ ਪੁੱਲ ਡਾਊਨ ਦਾ ਹੁੰਦਾ, ਸੋ ਇਹਦੇ ਲਈ ਵੀ ਆਪਾਂ ਇਹ ਸੈੱਟ ਨੂੰ ਆਪਾਂ ਵਰਤ ਸਕਦੇ ਹਾਂ।
ਜੀ। ਹੋਰ ਇੱਕ ਭਾਰੇ ਸਰੀਰ ਵਾਸਤੇ, ਹੁਣ ਤਾਂ ਗੱਲ ਚੱਲੀ ਸੀਗੀ ਕਿ ਚਲੋ ਇੱਕ ਲੀਨ ਗੇਨ ਵਾਸਤੇ ਹੈ ਨਾ, ਇੱਕ ਵੱਡੇ ਡੋਲਿਆਂ ਵਾਸਤੇ, ਚੌੜੀ ਛਾਤੀ ਵਾਸਤੇ, ਜਦੋਂ ਇੱਕ ਭਾਰਾ ਇਨਸਾਨ ਪਹਿਲੀ ਵਾਰੀ ਜਿੰਮ ਦੇ ਵਿੱਚ ਆਉਂਦਾ, ਓਵਰਵੇਟ ਆਉਂਦਾ ਹੈ, ਉਹਦੀ ਬਾਡੀ ਨੂੰ ਕਿੱਦਾਂ ਦੀਆਂ, ਮਤਲਬ ਉਹਨੂੰ ਕਿੱਦਾਂ ਦੀਆਂ ਐਕਸਰਸਾਈਜ਼ ਚਾਹੀਦੀਆਂ ਨੇ, ਕਿੱਦਾਂ ਦਾ ਮਤਲਬ ਸਾਰਾ ਕੁਝ ਹੋਣਾ ਚਾਹੀਦਾ ਉਹਦੇ ਵਾਸਤੇ?
ਉਹਦੇ ਅਕੋਰਡਿੰਗਲੀ ਅਗਰ ਬਹੁਤ ਜ਼ਿਆਦਾ ਫੈਟੀ ਬੰਦਾ ਆ ਤੇ ਉਹਦੇ ਲਈ ਉਹਨੂੰ ਸਿਰਫ ਤੇ ਸਿਰਫ ਪ੍ਰਾਇਓਰਟੀ ਦੇਣੀ ਚਾਹੀਦੀ ਕਾਰਡੀਓ। ਕਾਰਡੀਓ ਸੈਕਸ਼ਨ ਦੇ ਨਾਲ ਅਸੀਂ ਜਲਦੀ ਤੋਂ ਜਲਦੀ ਆਪਣੀ ਫੈਟ ਬਰਨ ਕਰ ਸਕਦੇ ਹਾਂ ਅਤੇ ਉਸਨੂੰ ਆਪਣੀ ਵੇਟ ਟ੍ਰੇਨਿੰਗ ਵੀ ਕਰਨੀ ਚਾਹੀਦੀ ਆ, but weight training light weight 'ਚ ਕਰਨੀ ਚਾਹੀਦੀ ਆ, ਕਿਉਂਕਿ ਉਹਦਾ ਸਟਾਰਟਅਪ ਹੁੰਦਾ ਆ।
ਜੀ,
ਸੋ ਹੌਲੀ ਹੌਲੀ ਉਹਦਾ ਫਿਰ ਪ੍ਰੇਮ ਬਣਨ ਲੱਗ ਪੈਂਦਾ ਜਿੰਮ ਨਾਲ, ਕਿਉਂਕਿ ਥੋੜ੍ਹੀ ਐਕਸਰਸਾਈਜ਼ ਬੰਦਿਆਂ ਨੂੰ ਹੁੰਦਾ ਕਿ ਯਾਰ ਮੈਂ ਸ਼ਾਇਦ ਬਾਈਸੈਪ ਵਗੈਰਾ ਜ਼ਿਆਦਾ ਕਰੂੰਗਾ, ਸ਼ਾਇਦ ਮੇਰੀ ਫੈਟ ਜਲਦੀ ਬਰਨ ਹੋਊਗੀ, ਬਟ ਮੈਂ ਕਹਿੰਦਾ ਕਿ ਕਾਰਡੀਓ ਜ਼ਰੂਰ ਰੱਖੋ ਤਾਂ ਲੋ ਫੈਟ ਡਾਈਟ ਖਾਓ ਅਤੇ ਜਲਦੀ ਤੋਂ ਜਲਦੀ ਰਿਸਪੋਂਸ ਆਊਗਾ।
ਕਿਹੜੀਆਂ ਕਿਹੜੀਆਂ ਨੇ ਐਕਸਰਸਾਈਜ਼ ਜਿਹੜੀਆਂ ਇੱਕ ਭਾਰੇ ਬੰਦੇ ਨੂੰ ਕਰਨੀਆਂ ਚਾਹੀਦੀਆਂ ਲੋ ਫੈਟ ਵਾਸਤੇ? ਜਾਂ
ਅਸੀਂ ਟਰੈਡਮਿਲ ਜ਼ਰੂਰ ਕਰ ਸਕਦੇ ਹਾਂ, ਡੇਲੀ ਟਰੈਡਮਿਲ ਕਰੋ ਆਪਣਾ ਵਰਕਆਊਟ ਸੈਕਸ਼ਨ ਕੰਪਲੀਟ ਕਰਕੇ। ਸੋ ਆਪਾਂ ਬਾਅਦ 'ਚ ਜਿਹੜੀ ਟਰੈਡਮਿਲ ਕਰਦੇ ਹਾਂ ਉਹ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇਮੰਦ ਆ, ਠੀਕ ਆ। ਕਈ ਕੀ ਕਰਦੇ ਆ, ਪਹਿਲਾਂ ਪਹਿਲਾਂ ਆਪਣੀ ਸਟਰੈਂਥ 'ਚ ਲਾ ਲੈਂਦੇ ਆ ਕਾਰਡੀਓ, ਬਟ ਵਧੀਆ ਸਾਈਕਲ ਦੇ ਤੌਰ 'ਤੇ ਆਪਾਂ ਦੇਖਿਆ ਜਾਈਏ ਤਾਂ ਬਾਅਦ 'ਚੋਂ ਟਰੈਡਮਿਲ ਕਰਨਾ ਜ਼ਿਆਦਾ ਵਧੀਆ ਆ। ਤਾਂ ਉਸ ਤੋਂ ਇਲਾਵਾ ਤੁਸੀਂ ਕੋਈ ਵੀ ਕੋਰ ਦੀਆਂ ਐਕਸਰਸਾਈਜ਼ ਲਾ ਸਕਦੇ ਆ, ਐਬਡੋਮਨਸ ਮਸਲ ਟ੍ਰੇਨ ਕਰ ਸਕਦੇ ਆ, ਜਾਂ ਹੋਰ ਆਪਣੇ ਵਾਰਮ ਅਪ ਦੀਆਂ ਐਕਸਰਸਾਈਜ਼ਸ ਨੇ, ਸਾਈਕਲਿੰਗ ਨੇ, ਜੋਗਰ ਨੇ, ਇਹ ਚੀਜ਼ਾਂ ਆਪਾਂ ਟ੍ਰੇਨ ਕਰ ਸਕਦੇ ਹਾਂ ਫੈਟ ਬਰਨ ਲਈ।
ਅੱਛਾ ਸੁਖਰਾਜ, ਇੱਕ ਗੱਲ ਚੱਲੀ ਆ ਕਿ ਟ੍ਰੈਡਮਿਲ 'ਤੇ ਕਹਿੰਦੇ ਨੇ ਕਿ ਜ਼ਿਆਦਾ ਰਨਿੰਗ ਨਹੀਂ ਕਰਨੀ ਚਾਹੀਦੀ ਕਿਉਂਕਿ ਉਹ ਪੱਕੀ ਜਗ੍ਹਾ ਹੁੰਦੀ ਹੈ, ਕੁਝ ਇੱਦਾਂ ਦਾ ਕਿ ਕੱਚੇ ਥਾਂ 'ਤੇ ਜ਼ਿਆਦਾ ਰਨਿੰਗ ਕਰਨੀ ਚਾਹੀਦੀ ਹੈ, ਪੱਕੇ ਥਾਂ 'ਤੇ ਡੇਲੀ 'ਚ ਰਨਿੰਗ ਨਹੀਂ ਕਰਨੀ ਚਾਹੀਦੀ।
ਨਹੀਂ, ਜ਼ਰੂਰੀ ਨਹੀਂ ਹੁੰਦਾ, ਡੇਲੀ ਤੁਸੀਂ ਰਨਿੰਗ ਕਰ ਸਕਦੇ ਆ ਅਤੇ ਤੁਸੀਂ ਟਰੈਡਮਿਲ 'ਤੇ ਵੀ ਕਰ ਸਕਦੇ ਆ, ਨੈਚੁਰਲੀ ਤੁਸੀਂ ਆਪਣੇ ਗਰਾਊਂਡ ਵਗੈਰਾ 'ਚ ਵੀ ਕਰ ਸਕਦੇ ਆ। ਅਤੇ ਉਹਦੇ ਲਈ ਹੋ ਸਕੇ ਤਾਂ ਤੁਹਾਨੂੰ ਆਪਣੇ ਸ਼ੂਜ਼ ਵਗੈਰਾ ਵਧੀਆ ਪਾਉਣੇ ਜ਼ਰੂਰੀ ਆ, ਹੈ ਨਾ, ਅੱਜ ਦੇ ਟਾਈਮ 'ਚ, ਕਿਉਂਕਿ ਟੈਕਨੀਕ ਪ੍ਰੋਪਰ ਤਾਂ ਹੀ ਆਪਾਂ ਵਧੀਆ ਤਰ੍ਹਾਂ ਚੱਲ ਸਕਦੇ ਜੇ ਆਪਣੇ ਸਪੋਰਟਸ ਸ਼ੂਜ਼ ਹੋਣਗੇ।
ਜੀ
ਬਾਕੀ ਲਾਉਣ ਨੂੰ ਤਾਂ ਹੁਣ ਜਿਵੇਂ ਸਿੰਪਲ ਬੰਦਾ ਜੋ ਅਫੋਰਡ ਨਹੀਂ ਕਰ ਸਕਦਾ ਇਹ ਚੀਜ਼ਾਂ, ਠੀਕ ਆ, ਉਹ ਸਿੰਪਲੀ ਵੀ ਇਹ ਚੀਜ਼ਾਂ ਜਾ ਕੇ ਆਪਣੇ ਗਰਾਊਂਡ 'ਚ ਕਰ ਸਕਦਾ ਆ, ਵੋਕ ਕਰ ਸਕਦਾ ਆ ਅਤੇ ਰਨਿੰਗ ਵੀ ਕਰ ਸਕਦਾ।
ਜੀ
ਜਿਹੜੇ ਜ਼ਿਆਦਾ ਫੈਟੀ ਨੇ ਉਹ ਜ਼ਰੂਰ ਆਪਣੇ ਰਨਿੰਗ ਕਰ ਸਕਦੇ ਨੇ। ਅਗਰ ਜਿਨ੍ਹਾਂ ਨੇ ਆਪਣਾ ਮਸਲ ਮਾਸ ਨਹੀਂ ਸਿੱਟਣਾ, ਉਹ ਸਿਰਫ ਤੇ ਸਿਰਫ ਵਾਕ ਕਰਨ। ਵਾਕ ਦੇ ਨਾਲ ਆਪਣਾ ਕਦੇ ਵੀ ਮਸਲ ਮਾਸ ਲੂਜ਼ ਨਹੀਂ ਹੁੰਦਾ, ਜਿਹਨੇ ਕਿਸੇ ਕੰਪੀਟੀਸ਼ਨ ਦੀ ਪ੍ਰੈਪ ਕਰਨੀ ਹੈ।
ਇੱਕ ਸਹੀ ਸਪੀਡ ਟ੍ਰੈਡਮਿਲ ਤੇ ਕੀ ਹੋਣੀ ਚਾਹੀਦੀ ਹੈ ਜਦੋਂ ਕੋਈ ਵੀ ਬੰਦਾ ਨਵਾਂ ਨਵਾਂ ਵਾਕ ਕਰਦਾ ਹੈ ਜਾਂ ਦੌੜਦਾ ਹੈ? ਉੱਤੇ ਕਈ ਇੱਕ ਕੁਝ ਕਰ ਲੈਂਦੇ ਨਾ ਨੌਜਵਾਨ ਕਿ ਇੱਕਦਮ ਉਹਨੂੰ ਵਧਾ ਦੇਣਾ, ਇੱਕਦਮ ਉਹਨੂੰ ਘਟਾ ਦੇਣਾ, ਉਹ ਕੀ ਹੈ ਸਭ?
ਕਦੇ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਵੀ ਜਲਦੀ ਜਲਦੀ weight ਘਟਾਉਣ ਲਈ ਆਪਾਂ ਜ਼ਿਆਦਾ ਸਪੀਡ 'ਤੇ ਚਲੇ ਜਾਈਏ। ਸੋ ਮੇਰੇ ਅਕੋਰਡਿੰਗਲੀ ਆਪਾਂ ਸਲੋ ਸਪੀਡ ਤੋਂ ਉਹਨੂੰ ਵਾਰਮ ਅਪ ਕਰਕੇ ਇੱਕ ਲੈਵਲ 'ਤੇ ਸੈੱਟ ਕਰਕੇ ਉਹਦੀ ਟਾਈਮਿੰਗ ਵਧਾਵਾਂਗੇ। ਟਾਈਮਿੰਗ ਵਧਾਉਣ ਨਾਲ ਆਪਣੀ ਫੈਟ ਜਲਦੀ ਬਰਨ ਹੋਊਗੀ। ਇਹ ਕੀ ਨਹੀਂ ਇੱਕੋ ਵਾਰੀ ਸਪੀਡ ਜ਼ਿਆਦਾ ਲਾਉਣ ਨਾਲ, ਠੀਕ ਆ। ਆਪਾਂ ਸਪਰਿੰਟਸ ਲਾ ਸਕਦੇ ਹਾਂ, ਬਟ ਆਪਾਂ ਕਾਰਡੀਓ ਸੈਕਸ਼ਨ ਆਪਣਾ ਪੂਰਾ ਕਰਕੇ ਬਾਅਦ 'ਚ ਸਪਰਿੰਟਸ ਲਾ ਸਕਦੇ ਹਾਂ। ਸੋ ਮੇਰੇ ਅਕੋਰਡਿੰਗਲੀ 5.5 ਜਾਂ 6 ਪੁਆਇੰਟ 'ਤੇ ਆਪਾਂ ਟਰੈਡਮਿਲ ਦੀ ਵਾਕ ਕਰ ਸਕਦੇ। ਬਾਕੀ ਅਕੋਰਡਿੰਗ ਟੂ ਮਸ਼ੀਨਸ ਹੁੰਦਾ, ਹਰੇਕ ਕੰਪਨੀ ਦੀ ਵੱਖੋ ਵੱਖਰੀ ਸਪੀਡ ਆ। ਮੈਟ੍ਰਿਕਸ ਦੀਆਂ ਮਸ਼ੀਨ ਦੀਆਂ ਵੱਖਰੀਆਂ, ਸਾਈਬਿਕਸ ਦੀਆਂ ਵੱਖਰੀਆਂ, ਸੋ ਬਾਕੀ ਹੋਰ ਵੀ ਬਹੁਤ ਸਾਰੀਆਂ ਮਸ਼ੀਨਸ ਨੇ। ਸੋ ਉਹਨਾਂ ਦੇ ਅਕੋਰਡਿੰਗਲੀ ਆਪਾਂ ਵੱਧ ਤੋਂ ਵੱਧ 5.5, 5.6 ਇੰਨੇ ਦੇ ਲਾਗੇ।
ਸਭ ਤੋਂ ਵੱਡਾ ਜਿਹੜਾ ਮੁੱਦਾ ਅੱਜ ਦੇ ਟਾਈਮ ਦੇ ਵਿੱਚ ਚੱਲ ਰਿਹਾ, ਉਹ ਹੈ ਵੱਡਾ ਢਿੱਡ। ਇੱਕ ਜਦੋਂ ਪੇਟ ਜਦੋਂ ਬੰਦੇ ਦਾ, ਕਿਉਂਕਿ ਕਈ ਬਿਮਾਰੀਆਂ ਸਾਡੇ ਇੱਥੋਂ ਹੀ ਸ਼ੁਰੂ ਹੁੰਦੀਆਂ ਨੇ, ਤਾਂ ਉਸ ਨੂੰ ਘਟਾਉਣ ਵਾਸਤੇ ਜਿਹੜੀਆਂ ਕਈ ਐਕਸਰਸਾਈਜ਼ ਹੁੰਦੀਆਂ ਨੇ ਜਿਵੇਂ ਐਬਸ ਦੀਆਂ, ਉਹ ਕਿਹੜੀਆਂ ਕਿਹੜੀਆਂ ਐਕਸਰਸਾਈਜ਼ ਨੇ ਤੇ ਦਿਨ ਦੇ ਵਿੱਚ ਸਾਨੂੰ ਕਿੰਨੀ ਕੁ ਵਾਰੀ ਕਰਨੀਆਂ ਚਾਹੀਦੀਆਂ?
ਐਬਸ ਤੁਸੀਂ ਦਿਨ 'ਚ ਇੱਕ ਵਾਰੀ ਟ੍ਰੇਨ ਕਰ ਸਕਦੇ ਆ, ਪਰ ਫਿਰ ਵੀ ਨਾ ਆਪਣੇ ਇੱਕ ਦਿਨ ਦਾ ਗੈਪ ਜ਼ਰੂਰ ਰੱਖੋ ਉਹਦੇ 'ਚ, ਠੀਕ ਆ। ਵੀਕਲੀ ਤੁਸੀਂ ਤਿੰਨ ਵਾਰੀ ਟ੍ਰੇਨ ਕਰ ਸਕਦੇ, ਚਾਰ ਵਾਰੀ ਵੀ ਕਰ ਸਕਦੇ, ਬਟ ਵਿੱਚ ਗੈਪ ਹੋਣਾ ਜ਼ਰੂਰੀ ਆ, ਕਿਉਂਕਿ ਮਸਲ ਨੂੰ ਰਿਕਵਰੀ ਹੋਣ ਦੇ ਲਈ 12 ਤੋਂ 24 ਘੰਟੇ ਜ਼ਰੂਰੀ ਨੇ। ਕਿਉਂਕਿ ਜੇ ਆਪਾਂ ਮਸਲ ਨੂੰ ਰਿਕਵਰੀ ਨਹੀਂ ਦੇਵਾਂਗੇ ਤਾਂ ਉਹ ਅਗਲੇ ਦਿਨ ਆਪਣਾ ਜਾਂ ਢਿੱਡ ਦੁਖੂਗਾ ਜਾਂ ਆਪਣੇ ਮਸਲਸ ਜ਼ਿਆਦਾ ਦੁਖਣਗੇ ਜਾਂ ਆਪਣਾ weight ਲਾਉਣ ਦੀ ਦਿਲ ਨਹੀਂ ਕਰੂਗਾ, ਐਬਡੋਮਨਸ ਮਸਲਸ ਲਾਉਣ ਨੂੰ ਟ੍ਰੇਨ ਕਰਨ ਨੂੰ ਮਨ ਨਹੀਂ ਕਰੂਗਾ। ਜੇ ਆਪਾਂ ਉਹਨੂੰ ਪ੍ਰੋਪਰ ਨਿਊਟ੍ਰੀਸ਼ਨ ਦਿੱਤਾ ਹੋਊਗਾ, ਪ੍ਰੋਪਰ ਡਾਈਟ 'ਚ ਹੋਵਾਂਗੇ ਅਤੇ ਪ੍ਰੋਪਰ ਉਸ ਮਸਲ ਨੂੰ ਰੈਸਟ ਦਿੱਤੀ ਹੋਊਗੀ, ਤਾਂ ਆਪਣਾ ਜ਼ਰੂਰ ਅਗਲੇ ਦਿਨ ਵੱਧ ਰੈਪੀਟੇਸ਼ਨ ਲਾਉਣ ਨੂੰ ਵੀ ਦਿਲ ਕਰੂਗਾ। ਸੋ ਆਪਾਂ ਉਹਦੇ ਲਈ ਐਬਸ ਟ੍ਰੇਨ ਕਰ ਸਕਦੇ ਹਾਂ। ਉਹ ਵੀ ਤੁਹਾਨੂੰ ਐਕਸਰਸਾਈਜ਼ ਜਲਦੀ ਤੁਹਾਨੂੰ ਮੈਂ ਕਰਾ ਕੇ ਦਿਖਾਉਂਦਾ ਕਿ ਕਿਵੇਂ ਆਪਣੇ ਸਟੂਡੈਂਟਸ ਇੱਥੇ ਕਰਦੇ ਨੇ।
ਕਈ ਨੌਜਵਾਨ ਅਜਿਹੇ ਨੇ, ਕਹਿੰਦੇ ਨੇ ਕਿ ਐਕਸਰਸਾਈਜ਼ ਲਾਉਣ ਲੱਗਿਆ ਪਸੀਨਾ ਆਉਣਾ ਬਹੁਤ ਜ਼ਰੂਰੀ ਹੈ ਕਈਆਂ ਨੂੰ, ਪਰ ਪਸੀਨਾ ਵੀ ਬਹੁਤ ਘੱਟ ਆਉਂਦਾ ਹੈ। ਕਿ ਇਹ ਵੀ ਮੰਨਣਾ ਹੈ ਕਿ ਐਕਸਰਸਾਈਜ਼ ਲਾਉਣ ਲੱਗੇ ਜ਼ਿਆਦਾ ਪਸੀਨਾ ਆਉਣਾ ਜ਼ਰੂਰੀ ਹੈ?
ਨਹੀਂ, ਜ਼ਰੂਰੀ ਨਹੀਂ ਹੁੰਦਾ, ਉਹ ਆਪਣੀ ਬਾਡੀ ਦੀ ਹੀਟ ਦੇ ਅਕੋਰਡਿੰਗ ਹੁੰਦਾ। ਕਈਆਂ ਦੀ ਬਾਡੀ ਜਲਦੀ ਹੀਟ ਫੜਦੀ ਆ, ਕਈਆਂ ਨੂੰ ਗਰਮੀ ਜ਼ਿਆਦਾ ਲੱਗਦੀ ਆ, ਜ਼ਿਆਦਾ ਪਸੀਨਾ ਆਉਂਦਾ ਆ, ਠੀਕ ਆ। ਬਟ ਪਸੀਨਾ ਆਉਣਾ ਬਹੁਤ ਵਧੀਆ ਚੀਜ਼ ਆ ਅਤੇ ਆਪਣੇ ਬਾਡੀ 'ਚ ਵੱਧ ਤੋਂ ਵੱਧ ਜਿੰਨਾ ਇਨਟੇਕ ਵਾਟਰ ਕਰ ਸਕਦੇ ਹਾਂ, ਠੀਕ ਆ, 4 ਤੋਂ 5 ਲੀਟਰ ਹਰੇਕ ਪਰਸਨ ਨੂੰ ਪਾਣੀ ਪੀਣਾ ਚਾਹੀਦਾ ਆ। ਜਿਹੜਾ ਕੁਛ 60 ਤੋਂ ਅਬਵ weight ਆ, ਉਹਨੂੰ ਜ਼ਰੂਰ 4 ਤੋਂ 5 ਲੀਟਰ ਪਾਣੀ ਪੀਣਾ ਚਾਹੀਦਾ। ਜਿੰਨਾ ਪਸੀਨਾ ਆਵੇ ਕੋਈ ਨੁਕਸਾਨ ਨਹੀਂ ਹੈ, ਸਭ ਤੋਂ ਵਧੀਆ ਚੀਜ਼ ਹੈ।
ਇੱਕ ਬੜਾ ਹੀ ਚੰਗਾ ਤੁਸੀਂ ਟੌਪਿਕ ਛੇੜਿਆ ਕਿ ਪਾਣੀ ਨੂੰ ਲੈ ਕੇ, ਕਿਉਂਕਿ ਜਿੰਮ ਦੇ ਵਿੱਚ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਉਹ ਇਹ ਵੱਡੀ ਅਣਗਹਿਲੀ ਕਰਦੇ ਨੇ ਕਿ ਪਾਣੀ ਆਪਣਾ ਨਾਲ ਨਹੀਂ ਲੈ ਕੇ ਜਾਂਦੇ, ਪਾਣੀ ਬਹੁਤ ਘੱਟ ਪੀਂਦੇ ਨੇ।
ਹਾਂਜੀ।
ਪਰ ਇਹੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਇੱਕ ਅਪੀਲ, ਜਿਹੜੇ ਨੌਜਵਾਨ ਪਾਣੀ ਬਹੁਤ ਘੱਟ ਪੀਂਦੇ ਨੇ, ਚਾਹੁੰਦੇ ਵੀ ਨੇ ਇੱਕ ਵਧੀਆ ਸਰੀਰ ਪਰ ਪਾਣੀ ਵੀ ਨਹੀਂ ਪੀਂਦੇ।
ਇਹ ਪਾਣੀ ਦੀ ਵੈਲਿਊ ਜਿਹੜਾ ਆਪਣਾ 70% ਜਿਹੜਾ ਬਾਡੀ ਆ ਨਾ, ਇਹ ਆਪਣੀ ਪਾਣੀ 'ਤੇ ਡਿਪੈਂਡ ਕਰਦੀ ਆ, ਠੀਕ ਆ ਜੀ। ਸੋ ਪਾਣੀ ਆਪਾਂ ਨੂੰ ਜ਼ਰੂਰ ਵੱਧ ਤੋਂ ਵੱਧ ਪੀਣਾ ਚਾਹੀਦਾ। ਇਹ ਨਹੀਂ ਕਿ ਇੱਕੋ ਸਾਰ ਹੀ ਪਾਣੀ ਪੀ ਲਓ, ਠੀਕ ਆ। ਜੇ ਕਿਸੇ ਨੇ ਤੁਹਾਨੂੰ ਦੱਸਤਾ ਕਿ ਹੈ ਨਾ ਪਾਣੀ ਪੀ ਲਓ, ਨਵੇਂ ਬੱਚਿਆਂ ਨੂੰ ਹੁੰਦਾ, ਜੇ ਕਿਸੇ ਨੇ ਦੱਸਤਾ ਕਿ ਹਾਂ ਵੀ ਬਾਈ ਤੂੰ ਇੰਨਾ ਪਾਣੀ ਪੀਣਾ, ਉਹ ਵੀ ਕਰਦੇ ਨੇ, ਸਿਰਫ ਪਾਣੀ ਪੀ ਜਾਂਦੇ, ਠੀਕ ਆ। ਬਟ ਇੱਦਾਂ ਨਹੀਂ, ਇੱਕ ਆਪਣੇ ਸੈਕਸ਼ਨ ਰੱਖੋ ਕਿ ਇੱਕ ਆਪਣਾ ਕੈਨ ਰੱਖ ਲਓ, ਠੀਕ ਆ। ਬਹੁਤੀ ਗੱਲ ਆ, 1.5-1.5 ਲੀਟਰ ਦੇ ਸਾਡੇ ਕੋਲ ਗੈਲਨ can ਪਏ ਨੇ, ਸਾਨੂੰ ਪਤਾ ਹੁੰਦਾ ਸੀ ਦਿਹਾੜੀ 'ਚ 3 ਕੈਨ ਪੀ ਲਏ ਜਾਂ ਇੰਨੇ ਲੀਟਰ ਪਾਣੀ ਪੀ ਲਿਆ, ਠੀਕ ਆ। ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਲਾ ਰਹੇ ਆ, ਉਹਦੇ ਵਿੱਚ ਸਿਪ ਸਿਪ ਕਰਕੇ ਵਾਟਰ ਪੀਓ, ਠੀਕ ਆ। ਆਪਣਾ ਗਲੂਕੋਜ਼ ਤੁਸੀਂ ਲੈ ਸਕਦੇ ਆ ਐਕਸਰਸਾਈਜ਼ ਦੇ ਦੌਰਾਨ, ਠੀਕ ਆ। ਬਾਕੀ ਤੁਸੀਂ ਕੋਈ ਵੀ ਖਾਣਾ ਖਾਂਦੇ ਆ, ਉਹਦੇ 20 ਮਿੰਟਾਂ ਬਾਅਦ ਤੁਸੀਂ ਪੱਕੀ ਪਿਓਰਿਟੀ ਰੱਖੋ ਕਿ 20 ਮਿੰਟ ਬਾਅਦ ਮੈਂ ਇੱਕ ਗਲਾਸ ਪਾਣੀ ਪੀਣਾ ਹੀ ਪੀਣਾ। ਤੁਸੀਂ ਆਫ ਕੋਰਸ ਹੋਰ ਨਹੀਂ ਤਾਂ ਤੁਸੀਂ 3 ਤੋਂ 4 ਲੀਟਰ ਦਾ ਟਾਰਗੇਟ ਆਪਣਾ ਕੰਪਲੀਟ ਕਰ ਸਕਦੇ ਆ, ਜੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮਾਂ ਤਾਈਂ ਵਾਟਰ ਇਨਟੇਕ ਰੱਖੋ ਬਾਡੀ 'ਚ।
ਇੱਕ ਸਹੀ ਟਾਈਮਿੰਗ ਕੀ ਹੋਣੀ ਚਾਹੀਦੀ ਹੈ ਪਾਣੀ ਪੀਣ ਦੀ?
ਸਹੀ ਟਾਈਮਿੰਗ ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਾਂ ਕੋਈ ਵੀ ਡਾਈਟ ਖਾ ਰਹੇ ਹਾਂ, ਕੋਈ ਵੀ ਮੀਲ ਜਾਂ ਆਪਾਂ ਵੈਸੇ ਰੋਟੀ ਖਾ ਰਹੇ ਹਾਂ, ਕਦੇ ਵੀ ਉਸੇ ਟਾਈਮ ਆਪਾਂ ਨੂੰ ਵਾਟਰ ਨਹੀਂ ਪੀਣਾ ਚਾਹੀਦਾ, ਠੀਕ ਆ, ਕਿਉਂਕਿ ਆਪਾਂ ਨੂੰ ਉਸ ਨੂੰ ਪਚਣ ਲਈ ਸਿਰਫ ਥੋੜ੍ਹਾ ਟਾਈਮ ਚਾਹੀਦਾ ਹੁੰਦਾ। ਆਪਾਂ ਹੀ ਕਰਦੇ ਉਹਨੂੰ ਵਾਟਰ ਜਲਦੀ ਬਾਡੀ 'ਚ ਇਨਟੇਕ ਕਰ ਦਿੰਦੇ ਹਾਂ, ਸੋ ਇੱਦਾਂ ਨਹੀਂ ਕਰਨਾ ਚਾਹੀਦਾ। ਤੋਂ 20 ਕੁ ਮਿੰਟ ਦਾ ਗੈਪ ਜ਼ਰੂਰੀ ਆ ਕਿ ਪਾਣੀ ਇੱਦਾਂ ਆਪਣਾ ਰੱਖੋ। ਜੇ ਆਪਾਂ ਵਾਟਰ ਇਨਟੇਕ ਦੀ ਗੱਲ ਕਰੀਏ ਤਾਂ ਆਪਾਂ ਹੁਣ ਇੱਕ ਨੈਕਸਟ ਐਪੀਸੋਡ ਜਿਹੜਾ ਬਣਾਵਾਂਗੇ, ਕਿਉਂਕਿ ਇੱਦਾਂ ਐਪੀਸੋਡ ਬਹੁਤ ਲੰਬੇ ਚਲੇ ਜਾਣਗੇ। ਆਪਾਂ ਇੱਕ ਟੋਪਿਕ ਨੂੰ ਲੈ ਕੇ ਹੀ ਟਾਰਗੇਟ ਕਰਾਂਗੇ, ਠੀਕ ਆ। ਹੁਣ ਆਪਾਂ ਜਿਹੜਾ ਨਿਊਟ੍ਰੀਸ਼ਨ ਦਾ, ਜਿਹੜੀ ਆਪਾਂ ਖੁਰਾਕ ਵੈਲਿਊ, ਕਿੰਨੀ ਪ੍ਰੋਟੀਨ ਹੋਣੀ ਚਾਹੀਦੀ ਆ, ਕਿੰਨੇ ਕਾਰਬਸ ਹੋਣੇ ਚਾਹੀਦੇ, ਕਿੰਨੀ ਕੈਲਰੀਸ ਇੱਕ ਬੰਦੇ ਨੂੰ ਲੈਣੀ ਚਾਹੀਦੀ ਆ ਉਸਦੇ ਬਾਡੀ ਅਕੋਰਡਿੰਗ, ਇਹ ਆਪਾਂ ਨੈਕਸਟ ਐਪੀਸੋਡ 'ਚ ਰੱਖਾਂਗੇ। ਸੋ ਬਾਕੀ ਜਿੰਨੇ ਵੀ ਦਰਸ਼ਕ ਆ, ਇਹਨਾਂ ਦੀ ਤੁਸੀਂ MINI POCKET ਦੀ ਆਪਣੇ ਐਪ ਇੰਸਟਾਲ ਕਰ ਸਕਦੇ ਹੋ। ਸੋ ਇਹਨਾਂ ਦੇ ਪੇਜ ਵੀ ਨੇ ਫੇਸਬੁੱਕ, ਇੰਸਟਾਗ੍ਰਾਮ, ਸੋ ਮੇਰਾ ਵੀ ਪੇਜ ਹੈ ਸੁਖਰਾਜ ਮੋਮੀ, ਤੁਸੀਂ ਉੱਥੇ ਵੀ ਫੋਲੋ ਕਰ ਸਕਦੇ, ਕੋਈ ਵੀ ਨੌਲੇਜ ਆ ਤੁਸੀਂ ਲੈ ਸਕਦੇ ਹੋ ਉੱਥੋਂ।
ਸੋ ਇਹ ਸਨ ਸੁਖਰਾਜ ਮੋਮੀ, ਜਿਨ੍ਹਾਂ ਨੇ ਸਾਨੂੰ ਅੱਜ ਕੱਲੀ ਕੱਲੀ ਐਕਸਰਸਾਈਜ਼ ਬਾਰੇ ਦੱਸਿਆ, ਉਸ ਯੂਥ ਨੂੰ ਇੰਸਪਾਇਰ ਕਰਨ ਲਈ ਜੋ ਯੂਥ ਕਿਤੇ ਨਾ ਕਿਤੇ ਗਲਤੀਆਂ ਕਰ ਲੈਂਦਾ ਜਿਮ ਨੂੰ ਲੈ ਕੇ, ਉਸ ਯੂਥ ਨੂੰ ਇੰਸਪਾਇਰ ਕੀਤਾ, ਕਿਤੇ ਨਾ ਕਿਤੇ ਕੁਝ ਨਾ ਕੁਝ ਐਕਸਰਸਾਈਜ਼ਾਂ ਜਿਹੜੀਆਂ ਨੇ, ਟੈਕਨੀਕਸ ਨੇ ਗਲਤ, ਉਹਨਾਂ ਬਾਰੇ ਵੀ ਦੱਸਿਆ। ਤਾਂ ਪਾਣੀ ਜਿਹਦੀ ਬਹੁਤ ਜ਼ਿਆਦਾ ਮਹੱਤਤਾ ਹੈ ਜਿਮ ਦੇ ਵਿੱਚ, ਉਸ ਬਾਰੇ ਵੀ ਦੱਸਿਆ। ਤਾਂ ਅੱਜ ਲਈ ਇੰਨਾ ਹੀ, ਧੰਨਵਾਦ।